ਬੜੇ ਬੜੇ ਸੁਪਨੇ ਸੀ, ਬਾਰਾਂ ਕਿੱਲਿਆਂ ਦੇ ਮਾਲਕ ਸੀ ਤੇ ਪਰਲ ਕੰਪਨੀ ਦੇ ਵਿੱਚ ਤੁਸੀਂ ਪੈਸਾ ਲਾਇਆ। ਕਿੰਨੀ ਪੈਲੀ ਜਾਣੀ ਕਿ ਵੇਚੀ ਤੁਸੀਂ?
ਸਾਢੇ ਬਾਰਾਂ ਕਿੱਲੇ ਜ਼ਮੀਨ ਦੇ ਸੀਗੇ ਜੀ, ਪਿੱਪਲਾ ਟੱਕ ਦੌੜੀਖਾਨਾ ਰੋਡ ਤੇ ਆਪਣਾ ਹੀ ਹੈ।
ਬਾਈ ਚਾਹੇ ਅੱਜ ਕਿਵੇਂ ਹੈ, ਕਿਸੇ ਹਾਲਾਤਾਂ ਦੇ ਵਿੱਚ ਚਾਹੇ ਕਿਵੇਂ ਹੈ, ਪਰ ਦਿਲ ਇਹਦਾ ਉਹੀ ਅਮੀਰ ਹੀ ਹੈ। ਜਿਵੇਂ ਉਹ ਪਿੱਛੇ ਅਮੀਰ ਰਿਹਾ ਨਾ, ਪਿਛਲੇ ਸਮੇਂ 'ਚ ਜਾਣੀ ਕਿ ਜਾਇਦਾਦ ਸੀ, ਦਿਲ ਦਾ ਖੁੱਲ੍ਹਾ ਸੀ, ਪਰ ਦਿਲ ਦਾ ਖੁੱਲ੍ਹਾ ਅੱਜ ਵੀ ਇਹੀ ਹੈ। ਚਲ ਇਹ ਨਹੀਂ ਗਾ ਜੇ ਅੱਜ ਗਰੀਬੀ ਆ ਗਈ ਆ ਤੇ ਦਿਲ ਦਾ ਅਮੀਰ ਨਹੀਂ ਆ, ਦਿਲ ਦਾ ਅਮੀਰ ਅੱਜ ਵੀ ਆ। ਇਹਨੇ ਉਸ ਟਾਈਮ ਗੁਰੂ ਘਰ ਬਣਾਉਣ ਦੀ ਖਾਤਰ ਆਪਦੇ ਜਾਣੀ ਕਿ ਜ਼ਮੀਨ ਦੇ ਵਿੱਚੋਂ ਜ਼ਮੀਨ ਵੀ ਦਾਨ ਕਰੀ ਵੀ ਗੁਰੂ ਘਰ ਬਣਾਓ। ਉੱਥੇ ਗੁਰੂ ਘਰ ਬਣਾਉਣ ਦੀ ਖਾਤਰ ਕੋਠੇ ਸੀ ਇਹਨਾਂ ਦੇ, ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ। ਉੱਥੇ ਗੁਰੂ ਘਰ ਬਣਾਉਣ ਖਾਤਰ ਜਗ੍ਹਾ ਹੈ ਨਹੀਂ ਸੀ ਤੇ ਉਹ ਕਹਿੰਦੇ ਵੀ ਜਗ੍ਹਾ ਚਾਹੀਦੀ ਹੈ। ਇਹ ਕਹਿੰਦਾ ਵੀ ਸਰਬਸੰਮਤੀ ਦੇ ਨਾਲ ਸਰਪੰਚ ਬਣੇ। ਉਦੋਂ ਬਾਅਦ ਇਹਨਾਂ ਨੇ ਕਿ ਜਾਣੀ ਕਿ ਜਗ੍ਹਾ ਗੁਰੂ ਘਰ ਨੂੰ ਦਾਨ ਦਿੱਤੀ ਹੈ, ਜਿਹੜਾ ਗੁਰੂ ਘਰ ਹੁਣ ਇਸ ਵਕਤ ਉੱਥੇ ਬਣਿਆ ਹੈ, ਮੌਜੂਦ ਹੈ। ਗਾਮਾ ਜੀ, ਇੱਕ ਅ, ਜਦੋਂ ਚੰਗੀ ਪੂਰੀ ਜਾਣੀ ਕਿ ਠਾਠ ਬਾਠ ਸੀ, ਚੱਲਦਾ ਸੀ, ਜਾਣੀ ਕਿ ਨਾਂ ਚੱਲਦਾ ਸੀ, ਉਦੋਂ ਜਾਣੀ ਕਿ ਰਿਸ਼ਤੇਦਾਰ ਵੀ, ਯਾਰ ਮਿੱਤਰ ਵੀ ਗੋਡੇ ਮੋਢੇ ਨਾਲ ਬਹਿੰਦੇ ਹੋਣਗੇ, ਪਰ ਉਹ ਯਾਰ ਮਿੱਤਰ ਕੀ ਅੱਜ ਵੀ ਯਾਰ ਮਿੱਤਰ ਦਾ ਸਾਥ ਦੇ ਰਿਹਾ, ਤੁਹਾਡਾ ਸਾਥ ਦੇ ਰਿਹਾ ਜੋ?
ਇੱਕ ਦੋ ਤਾਂ ਯਾਰ ਮਿੱਤਰ ਰਹਿ ਗਏ ਤੇ ਇੱਕ ਦੋ ਰਿਸ਼ਤੇਦਾਰੀਆਂ ਰਹਿ ਗਈਆਂ ਜੀ ਆਪਦੀਆਂ ਮੇਨ ਹੈ। ਇੱਕ ਤਾਂ ਇੱਕ ਭੈਣ ਹੈ, ਇੱਕ ਸਹੁਰੇ ਵਰਤਦੀ ਹੈ ਤੇ ਜਾਂ ਗੁੜੀਆ ਹੈ, ਉਹ ਉਹਦੇ ਸਹੁਰੇ ਵਰਤਦੇ ਆ, ਸਾਰੇ ਆਪਣਾ ਵਧੀਆ ਇਹ ਆ ਰਹਿ ਗਏ। ਦੂਜੇ ਸਾਰੇ ਬਸ ਤਮਾਸ਼ੇ ਹੀ ਵੇਂਹਦੇ ਜੀ। ਆਪਦੇ ਭਰਾ ਵੀ ਇੱਥੋਂ ਤਮਾਸ਼ਾ ਵੇਖ ਕੇ ਲੰਘਦੇ ਵੀ ਇੱਥੇ ਰੇਹੜੀ ਲੱਗੀ ਹੈ, ਵੀ ਇਹ ਚਾਹ ਤੇ ਆ ਗਿਆ ਚੰਗਾ ਹੋ ਗਿਆ। ਕਿਉਂਕਿ ਆਪਾਂ ਆਪਣੇ ਕੋਲ ਗੱਡੀਆਂ ਵੀ ਸੀਗੀਆਂ, ਗੱਡੀਆਂ ਵੀ ਆਪਦੀਆਂ ਸਟੈਂਡ ਤੇ ਹੀ ਪਾਈਆਂ ਸੀ, ਊਂ ਵੀ ਵੈਸੇ ਆਪਦੇ ਘੁਮਾਉਂਦੇ ਘੁਮਾਉਂਦੇ ਸੀਗੇ। ਘਰੇ ਵੀ ਵਧੀਆ ਆਪਦਾ ਕੋਠੀ ਨਾਲ ਵਧੀਆ ਘਰ ਸੀਗਾ ਤੇ ਉਹ ਵੇਖ ਕੇ ਸੜਦੇ ਸੀ। ਅੱਜ ਕਹਿਣਾ ਤਾਂ ਨਹੀਂ ਚਾਹੀਦਾ ਪਰ ਕਹਿਣਾ ਪੈਂਦਾ ਜੀ। ਇਹ ਪਰਮਾਤਮਾ ਦੀ ਮਿਹਰ ਹੈ, ਜੇ ਪਰਮਾਤਮਾ ਨੇ ਖੋਹਿਆ ਤਾਂ ਪਰਮਾਤਮਾ ਨੇ ਆਪਾਂ ਨੂੰ ਦਿਲ ਵੀ ਦਿੱਤਾ, ਪਰਮਾਤਮਾ ਨੇ ਆਪਾਂ ਨੂੰ ਜੋਸ਼ ਦਿੱਤਾ, ਕੰਮ ਕਰਨ ਦਾ ਹੌਸਲਾ ਦਿੱਤਾ, ਸਭ ਕੋਈ ਯਾਰ ਮਿੱਤਰ ਨਵੇਂ ਜੋੜ ਤੇ ਤੇ ਆਪਾਂ ਨੂੰ ਹੌਸਲਾ ਤਾਂ ਹੈ।
ਜਦੋਂ ਬੰਦਾ ਜ਼ਿੰਦਗੀ ਜੀਂਦਾ ਨਾ, ਕਹਿੰਦੇ ਵੀ ਜੇ ਤੁਸੀਂ ਜ਼ਿੰਦਗੀ ਜੀਣੀ ਹੈ, ਵਧੀਆ ਜ਼ਿੰਦਗੀ ਜੀਣੀ ਹੈ, ਆਪ ਤੋਂ ਮਾੜੇ ਨੂੰ ਵੇਖ ਕੇ ਜੀਓਗੇ ਤਾਂ ਵਧੀਆ, ਜੇ ਤੁਸੀਂ ਤਕੜੇ ਨੂੰ ਵੇਖ ਕੇ ਤਾਂ ਤੁਸੀਂ ਕੁਛ ਦਿਨ ਹੀ ਜੀਓਗੇ। ਜੇ ਆਪਾਂ ਮਾੜੇ ਨੂੰ ਜੀਨੇ ਤਾਂ ਅਗਲਾ ਕਹਿੰਦਾ ਮੈਂ ਉਹਦੇ ਨਾਲ ਤਾਂ ਸੌ ਗੁਣੇ ਚੰਗਾ ਯਾਰ। ਇਹੋ ਜਿਹਾ ਮੈਂ ਜਵਾਨੀ ਦੇ ਵਿੱਚ ਕੀ ਕਰ ਬੈਠਾ ਜਿਹੜਾ ਮੈਨੂੰ ਅੱਜ ਬਾਰਾਂ ਕਿੱਲਿਆਂ ਦੇ ਮਾਲਕ ਨੂੰ ਤੂੰ ਇੱਕ ਚਾਹ ਕਰਨ ਲਈ ਮਜਬੂਰ ਕਰਤਾ। ਜਿਹੜਾ ਮੈਂ ਇੱਕ ਆਰਡਰ ਮਾਰ ਕੇ ਚਾਹ ਮੰਗਾਉਂਦਾ ਸੀ, ਜਾਣੀ ਕਿ ਲੋਕਾਂ ਨੂੰ ਕਹਿੰਦੇ ਚਾਹ ਲਿਆਓ, ਉਹ ਲਿਆਓ, ਅੱਜ ਮੈਂ ਲੋਕਾਂ ਦੇ ਜੂਠੇ ਭਾਂਡੇ ਮਾਂਜਣ ਲਈ ਮਜਬੂਰ ਹੋਇਆ। ਕਦੇ ਰੱਬ ਨੂੰ ਕਦੇ ਗੁੱਸਾ ਨਹੀਂ ਦਿਖਾਇਆ ਕਦੇ। ਉਹ ਕਹਿੰਦਾ ਲਾਟਰੀ ਦਾ ਪਾਲਾ ਸੁਪਨੇ ਫੇਰ ਲੈ ਲਈ, ਜਾਣੀ ਕਿ ਉਹੋ ਜਿਹੇ ਇਹ ਸੁਪਨੇ ਦਿਖਾਉਂਦੇ ਆ ਜਿਹੜੇ ਏਜੰਟ ਹੁੰਦੇ ਆ ਵੀ ਤੁਸੀਂ ਰਾਤੇ ਰਾਤ ਅਮੀਰ ਬਣ ਜਾਓਗੇ, ਐਂ ਮਰ ਜਾਓਗੇ। ਪਰ ਜਦੋਂ ਜ਼ਿੰਦਗੀ ਇਹੋ ਜਿਹੇ ਬੰਦੇ ਦੀ ਨਰਕ ਬਣ ਜਾਂਦੀ ਆ, ਉਦੋਂ ਆ ਕੇ ਪਤਾ ਲੱਗਦਾ। ਹੁਣ ਉਹ ਏਜੰਟ ਕਿੱਧਰ ਗਏ? ਹੁਣ ਕੀ ਉਹ ਏਜੰਟ ਤੁਹਾਡੇ ਕੋਲੇ ਗੇੜੇ ਮਾਰਦੇ ਆ? ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅੱਜ ਅਸੀਂ ਜਿਹੜੀ ਸਟੋਰੀ ਲੈ ਕੇ ਆਏ ਹਾਂ, ਕੁਛ ਵਿਲੱਖਣ ਜਿਹੀ ਸਟੋਰੀ। ਹਰੇਕ ਇਨਸਾਨ ਚਾਹੁੰਦਾ ਕਿ ਮੈਂ ਰਾਤੇ ਰਾਤ ਅਮੀਰ ਹੋਵਾਂ, ਪਰ ਜੋ ਕੁਛ ਪਰਮਾਤਮਾ ਨੂੰ ਚੰਗਾ ਲੱਗਦਾ ਹੁੰਦਾ ਉਵੇਂ ਆ। ਪਰਮਾਤਮਾ ਇਹੋ ਜਿਹੀ ਚੀਜ਼ ਆ, ਇਨਸਾਨ ਨੂੰ ਰਾਤੇ ਰਾਤ ਅਮੀਰ ਤੇ ਰਾਤੇ ਰਾਤ ਕਿਸੇ ਨੂੰ ਜਾਣੀ ਕਿ ਗਰੀਬ ਕਰ ਸਕਦਾ। ਜਿਵੇਂ ਕਿ ਇੱਕ ਕਹਾਵਤ ਹੈ ਰਾਜੇ ਤੋਂ ਭੀਖ ਮੰਗਾ ਦੇ ਤੇ ਪਿੰਗਲੇ ਨੂੰ ਰਾਜ ਬਿਠਾ ਦੇਵੇ, ਉਹ ਪ੍ਰਮਾਤਮਾ ਦੇ ਵੱਸ ਆ ਸਾਰਾ। ਪਰਮਾਤਮਾ ਬਹੁਤ ਵੱਡੀ ਚੀਜ਼ ਹੈ। ਜੋ ਕੁਛ ਭਾਵੇ ਨਾਨਕਾ ਤੇ ਸਾਈਂ ਗੱਲ ਚੰਗੀ। ਪਰ ਪਰਮਾਤਮਾ ਨੂੰ ਜੋ ਕੁਛ ਚੰਗਾ ਲੱਗਦਾ ਉਹੀ ਹੋਣਾ, ਤੁਹਾਡੀ ਸਿਆਣਪ ਦੇ ਨਾਲ ਕੁਛ ਨਹੀਂ ਹੋਣਾ। ਇੱਕ ਜਿਹੜੀ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸਾਡਾ ਇੱਕ ਜ਼ਿਮੀਂਦਾਰ ਭਾਈ ਵੀਰ ਹੈ, ਜਿਸ ਨੇ ਜਾਣੀ ਕਿ ਆਪ ਦੀ ਸਾਢੇ ਬਾਰਾਂ ਕਿੱਲੇ ਪੈਲੀ ਵੇਚ ਕੇ ਜਾਣੀ ਕਿ ਪਰਲ ਕੰਪਨੀ ਦੇ ਜਾਣੀ ਕਿ ਸ਼ੇਅਰਾਂ ਦੇ ਵਿੱਚ ਲਾਤੀ, ਸ਼ੇਅਰ ਖਰੀਦੇ। ਉਹਨੇ ਸੋਚਿਆ ਕਿ ਮੈਂ ਕੁਛ ਹੀ ਦਿਨਾਂ ਦੇ ਵਿੱਚ ਬਹੁਤ ਵੱਡਾ ਅਮੀਰ ਬਣਾਂਗਾ ਬਣਾਂਗਾ ਤੇ ਬੰਗਲੇ ਪਾਵਾਂਗਾ ਵੱਡੇ ਵੱਡੇ, ਮੇਰੇ ਕੋਲੇ ਬਹੁਤ ਕੁਛ ਗਾੜੀਆਂ, ਮਹਿਲ ਵੱਡੇ ਵੱਡੇ ਹੋਣਗੇ। ਬੜੇ ਵੱਡੇ ਸੁਪਨੇ ਸੀ, ਪਰ ਇੱਕ ਦਿਨ ਉਹਦੇ ਜਿਹੜੇ ਸੁਪਨੇ ਆ ਚਕਨਾ ਚੂਰ ਹੋ ਗਏ। ਕਦੋਂ ਹੋ ਗਏ? ਜਦੋਂ ਪਰਲ ਕੰਪਨੀ ਭੱਜ ਗਈ। ਪੰਜਾਬ ਦੇ ਵਿੱਚ ਪਰਲ ਕੰਪਨੀ ਨੇ ਜਾਣੀ ਕਿ ਲੋਕਾਂ ਦੇ ਬਹੁਤ ਘਰਾਂ ਨੂੰ ਜਾਣੀ ਕਿ ਉਜਾੜਿਆ। ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਪਰਲ ਕੰਪਨੀ ਦੇ ਉੱਤੇ ਪੈਸੇ ਲਾਏ ਸੀ। ਗਰੀਬਾਂ ਨੇ ਜਾਣੀ ਕਿ ਦਿਹਾੜੀਆਂ ਕਰ ਕਰਕੇ ਪਰਲ ਕੰਪਨੀ ਦੇ ਵਿੱਚ ਪੈਸਾ ਲਾਇਆ ਕਿ ਸ਼ਾਇਦ ਜਿਹੜੇ ਸਾਡੇ ਪੈਸੇ ਆ ਉਹ ਦੁੱਗਣੇ ਹੋ ਜਾਣਗੇ। ਜਿਹੜੇ ਪਰਲ ਕੰਪਨੀ ਦੇ ਏਜੰਟ ਸੀ, ਉਹ ਲੋਕਾਂ ਨੂੰ ਇੱਕ ਐਸਾ ਸੁਪਨਾ ਵਿਖਾ ਰਹੇ ਸੀ ਕਿ ਜਿਹੜਾ ਤੁਹਾਡਾ ਪਰਲ ਕੰਪਨੀ ਦੇ ਵਿੱਚ ਪੈਸਾ ਲੱਗਿਆ ਉਹ ਕਿਤੇ ਡੁੱਬੇਗਾ ਨਹੀਂ, ਤੁਹਾਨੂੰ ਜਾਣੀ ਕਿ ਦੁੱਗਣਾ ਹੋ ਕੇ ਮਿਲੇਗਾ। ਉਹਨਾਂ ਨੇ ਵਿਸ਼ਵਾਸ ਹੀ ਲੋਕਾਂ ਨੂੰ ਇੰਨਾ ਦਵਾਇਆ ਕਿ ਜਿਹੜਾ ਤੁਸੀਂ ਬੀਮਾ ਕਰਾਓਗੇ, ਚਾਹੇ ਤੁਸੀਂ ਐਫ ਡੀ ਕਰਾਓਗੇ, ਤੇ ਤੁਹਾਨੂੰ ਇੱਕ ਗਰੰਟੀ ਦਿੱਤੀ ਜਾਊਗੀ। ਗਰੰਟੀ ਕੀ ਦਿੱਤੀ ਜਾਊਗੀ? ਪਰਲ ਕੰਪਨੀ ਦੇ ਪਲਾਟ ਪਏ ਆ, ਉਹ ਪਲਾਟ ਤੁਹਾਡੇ ਨਾਂ ਕਰ ਦਿੱਤੇ ਜਾਣਗੇ। ਪਰ ਉਹ ਪਲਾਟ ਪਤਾ ਨਹੀਂ ਸੀ ਕਿੱਥੇ ਪਿਆ, ਕਿੱਥੇ ਨਹੀਂ ਪਿਆ। ਇੱਕ ਜ਼ਰੂਰ ਸੁਪਨਾ ਦਿਖਾਇਆ ਜਾਂਦਾ ਸੀ ਕਿ ਤੁਹਾਨੂੰ ਪਰਲ ਕੰਪਨੀ ਦੀ ਜਿਹੜੀ ਪਲਾਟਾਂ ਦੀ ਰਜਿਸਟਰੀ ਹੈ ਤੁਹਾਡੇ ਨਾਂ ਤੇ ਕਰਾਈ ਜਾਊਗੀ, ਜਿੰਨਾ ਤੁਹਾਡਾ ਪੈਸਾ ਲਾਏਗਾ। ਤੁਸੀਂ ਜਦੋਂ ਇੱਥੋਂ ਬਠਿੰਡੇ ਜਾਂਦੇ ਹੋ, ਸ਼ਾਇਦ ਤੁਸੀਂ ਉੱਥੇ ਵੀ ਇੱਕ ਪਰਲ ਕੰਪਨੀ ਨੇ ਬਹੁਤ ਵੱਡੀ ਜਾਣੀ ਕਿ ਕਈ ਏਕੜ ਦੇ ਵਿੱਚ ਜਾਣੀ ਕਿ ਉੱਥੇ ਇੱਕ ਕਲੋਨੀ ਕੱਟੀ ਸੀ, ਉਹਦੇ ਵਿੱਚ ਬੜੇ ਬੜੇ ਜਾਣੀ ਕਿ ਹੋਟਲ ਬਣੇ ਸੀ। ਅੱਜ ਉਹ ਹੋਟਲ ਖੰਡਰ ਬਣ ਗਏ ਨੇ, ਜਾਣੀ ਕਿ ਉਹ ਸਾਰੀ ਜ਼ਮੀਨ ਸਰਕਾਰ ਨੇ ਆਪਦੇ ਕਬਜ਼ੇ ਵਿੱਚ ਲੈ ਲਈ ਹੈ, ਕਿਉਂਕਿ ਉਹ ਸਰਕਾਰ ਲੋਕਾਂ ਦੇ ਪੈਸੇ ਨਾਲ ਉਹ ਜ਼ਮੀਨ ਨੂੰ ਖਰੀਦਿਆ ਗਿਆ ਸੀ। ਲੋਕਾਂ ਨੂੰ ਕਿਹਾ ਜਾਂਦਾ ਸੀ ਕਿ ਤੁਹਾਡੇ ਜਿਹੜੇ ਪੈਸਾ ਉਹ ਇਸ ਕੰਪਨੀ ਨੇ ਜਾਣੀ ਕਿ ਇਹਨਾਂ ਕਲੋਨੀ ਦੇ ਉੱਤੇ ਲਾਇਆ, ਇੱਥੇ ਦੁੱਗਣੇ ਹੋਣਗੇ ਤੇ ਦੁੱਗਣੇ ਕਰਕੇ ਤੁਹਾਨੂੰ ਦੇਣਗੇ। ਜਾਣੀ ਕਿ ਨਾ ਤਾਂ ਉਹ ਕੰਪਨੀ ਦਿਸੀ ਆ, ਨਾ ਉਹ ਕੰਪਨੀ ਦਾ ਮਾਲਕ ਦਿਸਿਆ ਤੇ ਨਾ ਉਹ ਪਲਾਟ ਦਿਸਿਆ, ਪਰ ਜਿਨ੍ਹਾਂ ਨੇ ਪੈਸੇ ਲਾਏ ਸੀ ਉਹ ਭਿਖਾਰੀ ਜ਼ਰੂਰ ਬਣਾਤੇ, ਉਹ ਲੋਕ ਸੜਕਾਂ ਤੇ ਜ਼ਰੂਰ ਆ ਗਏ ਨੇ। ਇਸ ਕੰਪਨੀ ਦੇ ਵਿੱਚ ਪੈਸਾ ਲਾਉਣ ਵਾਲਾ ਇੱਕ ਜ਼ਿਮੀਂਦਾਰ ਭਰਾ ਸਾਡਾ ਸਾਢੇ ਬਾਰਾਂ ਕਿੱਲੇ ਵੇਚ ਕੇ ਜਾਣੀ ਕਿ ਪਰਲ ਕੰਪਨੀ ਚ ਲਾਏ ਸੀ। ਉਹਨੇ ਸ਼ੇਅਰ ਖਰੀਦੇ ਸੀ, ਸ਼ਾਇਦ ਮੈਂ ਕੁਛ ਬਣਾਵਾਂਗਾ। ਜਵਾਕਾਂ ਦੇ ਸੁਪਨੇ ਹੁੰਦੇ ਹਰੇਕ ਬੰਦੇ ਦੇ ਕਿ ਮੈਂ ਜਵਾਕਾਂ ਦੇ ਖਾਤਰ ਬਹੁਤ ਕੁਛ ਬਣਾ ਦਾਂਗਾ, ਪਰ ਉਹ ਇਸ ਵਕਤ ਹੁਣ ਚਾਹ ਦੀ ਦੁਕਾਨ ਕਰੀ ਬੈਠਾ, ਮਜਬੂਰ ਹੋ ਗਿਆ। ਸਾਢੇ ਬਾਰਾਂ ਕਿੱਲਿਆਂ ਦਾ ਮਾਲਕ ਅੱਜ ਚਾਹ ਦੀ ਰੇਹੜੀ ਲਾ ਕੇ, ਜਾਣੀ ਕਿ ਮੈਂ ਗੱਲ ਕਰਾਂ, ਦੁਕਾਨ ਕਰਕੇ ਬੈਠਾ। ਇੱਧਰ ਦਿਖਾ ਦਈਏ ਤੁਹਾਨੂੰ ਆਹ ਬਾਈ ਦੀ ਜਾਣੀ ਕਿ ਟੀ ਸਟਾਲ ਆ, ਜਾਣੀ ਕਿ ਗਾਮਾ ਜਾਣੀ ਕਿ ਬਰਾੜ। ਮੈਂ ਕੈਮਰਾ ਮੈਨੂੰ ਕਹਿਣਾ ਦਿਖਾ ਦੇ, ਲਿਖਿਆ ਵੀ ਆ ਬਾਈ ਨੇ, ਕਈ ਸ਼ਰਮ ਮੰਨਦੇ, ਕੰਮ ਦੀ ਕੋਈ ਸ਼ਰਮ ਨਹੀਂ ਆਉਂਦੀ। ਗਾਮਾ ਬਰਾੜ ਟੀ ਸਟਾਲ ਜਾਣੀ ਕਿ ਲਿਖਿਆ ਹੋਇਆ। ਕੰਮ ਦਾ ਕੋਈ ਮਿਹਣਾ ਨਹੀਂ, ਕੰਮ ਚੋਰੀ ਠੱਗੀ ਜਦੋਂ ਆਪਾਂ ਮਾਰਦੇ ਹਾਂ ਕਿਸੇ ਨਾਲ, ਜਾਣੀ ਕਿ ਉਹਦਾ ਹੁੰਦਾ ਜਦੋਂ ਤੁਸੀਂ ਕੰਮ ਕਰੋਗੇ, ਕੰਮ ਦਾ ਕੋਈ ਮਿਹਣਾ ਨਹੀਂ। ਪਰ ਬਾਈ ਮਿਹਨਤੀ ਬੰਦਾ ਬਹੁਤ ਜ਼ਿਆਦਾ, ਇਹਨੇ ਅੱਜ ਜਾਣੀ ਕਿ ਮਿਹਨਤ ਦੇ ਨਾਲ ਆਪਣੀ ਰੇਹੜੀ ਲਾਈ ਆ, ਆਪਣੇ ਬੱਚਿਆਂ ਦਾ ਜਾਣੀ ਕਿ ਗੁਜ਼ਾਰਾ ਕਰ ਰਿਹਾ ਆ। ਪੂਰੀ ਗੱਲਬਾਤ ਕਰਾਂਗੇ, ਕੀ ਗੱਲਬਾਤ ਹੋਈ, ਕਿੰਨੀ ਇਹਨਾਂ ਕੋਲ ਜਾਇਦਾਦ ਸੀ, ਕਿਵੇਂ ਪੈਸਾ ਲਾਇਆ, ਕਿਵੇਂ ਡੁੱਬ ਜਾਂਦਾ। ਪਰ ਕਹਿੰਦੇ ਹੁੰਦੇ ਇੱਕ ਕਹਾਵਤ ਬਣੀ ਆ, ਸੁੱਖ ਮੇ ਸੰਗੀ ਬਹੁ ਫਿਰੇ, ਦੁੱਖ ਮੇ ਸੰਗ ਨਾ ਕੋਈ। ਇਹ ਕਹਿੰਦਾ ਵੀ ਜਦੋਂ ਮੇਰੇ ਕੋਲੇ ਪੈਸਾ ਸੀ, ਬਾਰਾਂ ਕਿੱਲਿਆਂ ਦਾ ਮਾਲਕ ਸੀ, ਤੇ ਉਦੋਂ ਮੇਰੇ ਰਿਸ਼ਤੇਦਾਰ, ਭੈਣ ਭਰਾ, ਯਾਰ ਦੋਸਤ, ਮਿੱਤਰ ਇਹ ਮੇਰੇ ਮੋਢੇ ਨਾਲ ਗੋਡਾ ਲਾ ਕੇ ਬਹਿੰਦੇ ਸੀ, ਮੇਰੇ ਨਾਲ ਗੱਡੀਆਂ ਦੇ ਵਿੱਚ ਘੁੰਮਦੇ ਸੀ। ਪਰ ਉਹ ਰਿਸ਼ਤੇਦਾਰ ਗਾਇਬ ਹੋ ਗਏ, ਉਹ ਭੈਣ ਭਰਾ ਗਾਇਬ ਹੋ ਗਏ, ਉਹ ਯਾਰ ਮਿੱਤਰ ਗਾਇਬ ਹੋ ਗਏ। ਉਹ ਕਹਿੰਦੇ ਆ ਵੀ ਸ਼ਾਇਦ ਗਾਮਾ ਸਾਨੂੰ ਕੋਈ ਸਵਾਲ ਨਾ ਪਾ ਦੇ, ਗਾਮਾ ਸਾਥੋਂ ਕੁਝ ਮੰਗ ਨਾ ਲਵੇ। ਅੱਜ ਉਹ ਰਿਸ਼ਤੇਦਾਰ ਵੀ ਸਾਰੇ ਭੱਜ ਜਾਂਦੇ ਆ। ਇਹ ਇਹਦੇ ਨਹੀਂ, ਹਰੇਕ ਬੰਦੇ ਨੇ ਹੁੰਦੀ ਆ। ਕਹਿੰਦੇ ਵੀ ਸੁੱਖ ਦੇ ਵਿੱਚ ਕਿਉਂ ਉਦੋਂ ਪੈਸਾ ਹੁੰਦਾ ਤੁਹਾਡੇ ਕੋਲੇ, ਉਦੋਂ ਕਹਿੰਦੇ ਯਾਰ ਦੋਸਤ ਆ ਕੋਈ, ਉਦੋਂ ਮਦਦ ਲਵਾਂਗੇ। ਜਦੋਂ ਉਹ ਡਾਊਨ ਜਾ ਵੜਦਾ, ਉਦੋਂ ਉਹਨਾਂ ਨੂੰ ਇਹ ਹੁੰਦਾ ਵੀ ਸ਼ਾਇਦ ਕੁਛ ਸਾਥੋਂ ਮੰਗ ਨਾ ਲਵੇ। ਅੱਜ ਬਾਈ ਚਾਹ ਦੀ ਦੁਕਾਨ ਕਰ ਰਿਹਾ, ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਠਾਕ ਹੋ?
ਹਾਂ ਜੀ, ਬਹੁਤ ਵਧੀਆ ਜੀ।
ਕੀ ਕਹਾਣੀ ਵਾਪਰੀ? ਇੱਕ ਬਾਰਾਂ ਕਿੱਲਿਆਂ ਦਾ ਮਾਲਕ ਗਾਮਾ ਬਰਾੜ, ਤੇ ਜਿਹੜਾ ਬੜੀਆਂ ਬੜੀਆਂ ਗੱਡੀਆਂ ਦੇ ਵਿੱਚ ਘੁੰਮਦਾ ਸੀ, ਬੜੇ ਬੜੇ ਸੁਪਨੇ ਲੈ ਰਿਹਾ ਸੀ, ਅੱਜ ਛੋਟੀ ਜੀ ਦੁਕਾਨ ਕਰਕੇ ਬੈਠ ਗਿਆ। ਕਿੱਥੇ ਜਾਣੀ ਕਿ ਜਿਹੜੇ ਜ਼ਿੰਦਗੀ ਦਾ ਮੋੜ ਕਿੱਥੇ ਘੁੰਮ ਗਿਆ। ਜਾਣੀ ਕਿ ਬਾਈ ਨਾਲ ਬਹਿ ਕੇ ਸਾਰੀ ਗੱਲਬਾਤ ਕਰਦੇ ਆਂ ਕਿ ਜ਼ਿੰਦਗੀ ਕਿੱਥੇ ਸਾਥ ਛੱਡ ਗਈ। ਜਾਣੀ ਕਿ ਇੱਕ ਅਮੀਰ ਘਰਾਣੇ ਦਾ ਧੀ ਪੁੱਤ ਹੋਵੇ ਤੇ ਬੜੇ ਬੜੇ ਸੁਪਨੇ ਸੀ, ਬੱਚਿਆਂ ਦੇ ਵਿਆਹ ਕਰਾਂਗਾ, ਚੰਗੇ ਘਰੇ ਕਰਾਂਗਾ, ਚੰਗੇ ਖਰਚੇ ਕਰਾਂਗਾ, ਗੱਡੀਆਂ ਦੇ ਕੇ ਵਿਆਹਾਂਗਾ, ਗੱਡੀਆਂ ਲੈ ਕੇ ਵਿਆਹਾਂਗਾ, ਪਰ ਉਹ ਸੁਪਨੇ ਕਿਤੇ ਨਾ ਕਿਤੇ ਅਧੂਰੇ ਰਹਿ ਗਏ ਆ। ਪਰ ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਗਾਮਾ ਬਰਾੜ ਜੀ ਸਾਡੇ ਨਾਲ ਨੇ। ਪਹਿਲਾਂ ਇਹਨਾਂ ਦਾ ਆਪਾਂ ਸਵਾਗਤ ਵੀ ਕਰਦੇ ਹਾਂ। ਸਰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਾਮਾ ਜੀ, ਬੜੇ ਬੜੇ ਸੁਪਨੇ ਸੀ, ਬਾਰਾਂ ਕਿੱਲਿਆਂ ਦੇ ਮਾਲਕ ਸੀ, ਤੇ ਪਰਲ ਕੰਪਨੀ ਦੇ ਵਿੱਚ ਤੁਸੀਂ ਪੈਸਾ ਲਾਇਆ, ਕੀ ਜਾਣੀ ਕਿ ਵੇਖ ਕੇ ਲਾਇਆ ਵੀ ਮੈਨੂੰ ਪੈਸਾ ਦੁੱਗਣਾ ਆ ਜਾਊਗਾ ਜਾਂ ਮੈਂ ਕੁਝ ਦਿਨਾਂ ਦੇ ਵਿੱਚ ਅਮੀਰ ਹੋ ਜਾਵਾਂਗਾ, ਤੇ ਜਾਂ ਕਿਸੇ ਦੇ ਤੁਸੀਂ ਗਲਤ ਝਲਸਾ ਦਿੱਤਾ, ਕਿਸੇ ਨੇ ਤੁਹਾਨੂੰ ਜਾਣੀ ਕਿ ਸੁਝਾਅ ਹੀ ਇਹੋ ਜਿਹਾ ਦਿੱਤਾ, ਜਾਣੀ ਕਿ ਗਾਈਡ ਹੀ ਇਸੇ ਤਰ੍ਹਾਂ ਦਾ ਕਰਿਆ ਜਿਹੜਾ ਤੁਸੀਂ ਉਹਦੇ ਜਾਲ ਦੇ ਵਿੱਚ ਫਸ ਗਏ?
ਨਹੀਂ ਬਾਈ ਜੀ, ਪਤਾ ਕੀ ਹੈ ਗੱਲ, ਮੈਂ ਇੱਥੋਂ ਗਿਆ ਸੀ, ਸਰਬਸੰਮਤੀ ਸਰਪੰਚੀ ਮਿਲਦੀ ਸੰਤਾ ਸਿੰਘ ਵਾਲੇ ਕੋਠਿਆਂ 'ਚ, ਜਿੱਥੇ ਹੁਣ ਜਗਸੀਰ ਸਰਪੰਚ ਹੈ ਜੀ।
ਜੀ ਜੀ।
ਤੇ ਉਹ ਸਰਪੰਚੀ ਆਪਾਂ ਨੂੰ ਮਿਲੀ ਸਰਬਸੰਮਤੀ ਸਰ- ਜਗਸੀਰ ਦੇ ਨਾਲ ਸਹਿਮਤੀ ਹੋ ਕੇ। ਮੈਂ ਕਿਹਾ ਵੀ ਸਰਪੰਚੀ ਆਪਾਂ ਨੂੰ ਚਾਹੀਦੀ ਨਹੀਂ। ਮੈਂ ਬੱਚੇ ਪੜ੍ਹਾਉਂਦਾ ਸੀਗਾ, ਆਪਦੇ ਲਿਜਾਂਦਾ ਹੁੰਦਾ ਸੀਗਾ ਗੱਡੀ ਤੇ, ਮਤਲਬ ਬੱਚਿਆਂ ਨੂੰ ਪੜ੍ਹਾਉਂਦਾ ਸੀਗਾ ਜੀ।
ਜੀ।
ਉਸ ਟਾਈਮ 'ਚ ਉੱਥੋਂ ਆਪਾਂ ਛੱਡ ਕੇ ਉੱਥੋਂ ਜਦੋਂ ਆਇਆ ਮੈਂ ਇੱਥੇ ਅ, ਖੇਤ ਆਇਆ ਜੀ।
ਜੀ।
ਤੇ ਉਹ ਖੇਤ ਆਇਆ, ਮੇਰੇ ਆਉਂਦੇ ਨੂੰ ਮੇਰੇ ਭਰਾ ਵੱਟਾਂ ਵੁੱਟਾਂ ਵੱਢੀ ਬੈਠੇ, ਉਹ ਸਾਡਾ ਰੌਲਾ ਪੈ ਗਿਆ ਜੀ।
ਹੂੰ
ਰੌਲਾ ਪੈਣ ਦੇ ਨਾਲ ਸਾਡਾ ਇੱਕ ਜੀਜਾ ਮਰ ਗਿਆ, ਦੂਜਾ ਜੀਜਾ ਜਿਉਂਦਾ ਹੈ। ਤੇ ਉਹ ਇਸ ਗੱਲ ਦੇ ਗਵਾਹ ਵੀ ਹੈ। ਉਹ ਕਹਿੰਦੇ ਵੀ ਤੂੰ ਰੌਲਾ ਪੈਂਦਾ ਭਰਾਵਾਂ ਦਾ, ਐਵੇਂ ਵੱਢ ਕੇ ਮਰੋਗੇ। ਇੱਥੋਂ ਮੇਰੀ ਜ਼ਮੀਨ ਵਿਕਾਤੀ। ਇੱਥੋਂ ਜ਼ਮੀਨ ਵੇਚ ਕੇ ਮੈਂ ਗੋਲੇ ਵਾਲੇ ਲੈ ਲਈ।
ਹੂੰ
ਗੋਲੇ ਵਾਲੀ ਜ਼ਮੀਨ ਲੈ ਕੇ ਉਹਦੇ ਬਾਅਦ ਡੱਲੇ ਵਾਲੀ ਜ਼ਮੀਨ ਬਣ ਰਹੀ ਸੀ, ਉੱਥੋਂ ਜੋ ਵੇਚ ਕੇ ਡੱਲੇ ਵਾਲੇ ਲੈਣ ਲੱਗੇ, ਉਦੋਂ ਸਾਡਾ ਭਾਂਜਾ ਸੀਗਾ ਜੀ, ਉਹ ਰਾਏ ਦਿੱਤੀ ਵਿਚਾਰੇ ਨੂੰ, ਹੋ ਸਕਦਾ ਚੰਗੀ ਰਾਏ ਦਿੱਤੀ ਹੋਵੇ। ਉਹ ਕਹਿੰਦਾ ਪਰਲ ਕੰਪਨੀ ਮਾਮਾ ਪੈਸੇ ਲਾਏ, ਤੇਰੇ ਪੈਸੇ ਡੁੱਬ ਜਾਣਗੇ। ਉਹ ਮੈਂ ਐਂ ਕਰਕੇ ਪਰਲ ਕੰਪਨੀ 'ਚ ਪੈਸੇ ਲਾ ਬੈਠਾ ਜੀ। ਜਦੋਂ ਪੈਸੇ ਲਾ ਪੈਸੇ ਲਾਏ, ਉਹ ਉਹਨਾਂ ਵੀ ਨਾਲ ਤਾਂ ਡਬਲ ਹੋ ਜਾਣਗੇ, ਨਾਲੇ ਡਬਲ ਜਾਇਦਾਦ ਬਣ ਜੂ ਤੇ ਨਾਲੇ ਮਾਮਾ ਜੀ ਪੈਸੇ ਤੇਰੇ ਵੀ ਡੁੱਬਦੇ ਨਹੀਂਗੇ। ਉਹ ਇਸ ਕਾਰਨ ਮੈਂ ਫਸ ਗਿਆ ਜੀ ਬਸ।
ਅੱਛਾ,
ਹਾਂਜੀ।
ਕਿੰਨੀ ਪੈਲੀ ਜਾਣੀ ਕਿ ਵੇਚੀ ਤੁਸੀਂ?
ਸਾਢੇ ਬਾਰਾਂ ਕਿੱਲੇ ਜ਼ਮੀਨ ਦੇ ਸੀਗੇ ਜੀ, ਪਿੱਪਲਾ ਟੱਕ ਦੌੜੀਖਾਨਾ ਰੋਡ ਤੇ ਆਪਣਾ ਹੀ ਹੈ।
ਅੱਛਾ
ਇੱਕ ਅੱਗੇ ਸੀਗਾ ਢਾਈ ਕਿੱਲਿਆਂ ਦਾ, ਵਿੱਚੋਂ ਇਹਦੇ ਸਾਢੇ ਬਾਰਾਂ ਦੇ ਵਿੱਚੋਂ ਹੀ ਹੈ।
ਜੀ।
ਤੇ ਉਹ ਗੁਰਦੁਆਰੇ ਨੂੰ ਜਗ੍ਹਾ ਵੀ ਛੱਡੀ ਸੀਗੀ, ਉਹਦੇ ਅਸੀਂ ਸੰਤ ਆਏ ਸੀਗੇ, ਉਹ ਆਪਣੇ ਗੁੜੀਆ ਗੁੜੀਆ ਸੀ, ਉਹਨੇ ਵੀ ਤੇਰੇ ਬੱਚਾ ਇੱਕ ਮਤਲਬ ਹੋ ਜਾਊਗਾ, ਮੁੰਡਾ ਹੋ ਜਾਊਗਾ ਮਤਲਬ, ਤੇ ਵੀ ਤੂੰ ਗੁਰਦੁਆਰੇ ਨੂੰ ਜਗ੍ਹਾ ਛੱਡ ਦੇ। ਉਹ ਆਪਾਂ ਵੱਟ ਪਾ ਜਾਂਦੀ ਜੀ, ਉਹ ਚੱਲ ਆਪੇ ਗੁਰਦੁਆਰਾ ਵੀ ਪਰਮਾਤਮਾ ਦੀ ਮਿਹਰ ਹੋਊਗੀ, ਆਪੇ ਗੁਰਦੁਆਰਾ ਵੀ ਬਣ ਗਿਆ, ਸਾਰਾ ਕੁਝ ਬਣ ਗਿਆ। ਤੇ ਬੱਚਾ ਆਪਣੇ ਗੁੜੀਆ ਰਹਿ ਗਈ, ਬੱਚਾ ਬੱਚਾ ਉਹ ਦੁਬਾਰਾ ਹੋਇਆ ਨਹੀਂ ਗਈ।
ਜੀ।
ਹਾਂਜੀ, ਉਹ ਦੁਬਾਰਾ ਫਿਰ ਇੱਥੋਂ ਜ਼ਮੀਨ ਵੇਚ ਕੇ ਤੇ ਗੋਲੇ ਵਾਲੇ ਲੈ ਲਈ, ਗੋਲੇ ਵਾਲੇ ਤੋਂ ਬਾਅਦ ਬਸ ਆਹ ਦਿਨ ਆ ਗਏ ਜੀ।
ਜੀ।
ਹਾਂਜੀ, ਵੇਚ ਕੇ ਤੇ ਬਸ ਇੱਧਰ ਦਿਨ ਜਦੋਂ ਪੁੱਠੇ ਆਉਣੇ ਹੋਣ। ਉਹ
ਜਿਹੜੀ ਜਿਹੜੀ ਗੁਰੂ ਘਰ ਨੂੰ ਤੁਸੀਂ ਜ਼ਮੀਨ ਛੱਡੀ, ਇੱਕ ਇੱਕ ਹੋਰ ਵੀ ਦੱਸੀਏ, ਕਹਿੰਦੇ ਵੀ ਪੈਸਾ ਹਰੇਕ ਇਨਸਾਨ ਕੋਲੇ ਆ, ਜਾਇਦਾਦ ਹਰੇਕ ਇਨਸਾਨ ਕੋਲੇ ਹੁੰਦੀ ਹੈ, ਪਰ ਦਿਲ ਨਹੀਂ ਹੁੰਦਾ। ਕਈਆਂ ਕੋਲੇ ਜਾਣੀ ਕਿ ਜਾਇਦਾਦ ਬਥੇਰੀ ਆ, ਪਰ ਦਾਨ ਨਹੀਂ ਕੀਤਾ ਜਾਂਦਾ। ਦਾਨ ਹੁੰਦਾ ਦਿਲ ਤੋਂ ਬਿਨਾਂ ਦਾਨ ਨਹੀਂ ਹੁੰਦਾ, ਜਿਹਦੇ ਕੋਲ ਦਿਲ ਆ ਉਹੀ ਕਰ ਸਕਦਾ। ਬਾਈ ਚਾਹੇ ਅੱਜ ਕਿਵੇਂ ਹੈ, ਕਿਸੇ ਹਾਲਾਤਾਂ ਦੇ ਵਿੱਚ ਚਾਹੇ ਕਿਵੇਂ ਹੈ, ਪਰ ਦਿਲ ਇਹਦਾ ਉਹੀ ਅਮੀਰ ਹੀ ਹੈ। ਜਿਵੇਂ ਉਹ ਪਿੱਛੇ ਅਮੀਰ ਰਿਹਾ ਨਾ ਪਿਛਲੇ ਸਮੇਂ 'ਚ, ਜਾਣੀ ਕਿ ਜਾਇਦਾਦ ਸੀ, ਦਿਲ ਦਾ ਖੁੱਲ੍ਹਾ ਸੀ, ਪਰ ਦਿਲ ਦਾ ਖੁੱਲ੍ਹਾ ਅੱਜ ਵੀ ਇਹੀ ਹੈ। ਚਲ ਇਹ ਨਹੀਂ ਗਾ ਜੇ ਅੱਜ ਗਰੀਬੀ ਆ ਗਈ ਆ ਤੇ ਦਿਲ ਦਾ ਅਮੀਰ ਨਹੀਂ ਆ, ਦਿਲ ਦਾ ਅਮੀਰ ਅੱਜ ਵੀ ਆ। ਇਹਨੇ ਉਸ ਟਾਈਮ ਗੁਰੂ ਘਰ ਬਣਾਉਣ ਦੀ ਖਾਤਰ ਆਪਦੇ ਜਾਣੀ ਕਿ ਜ਼ਮੀਨ ਦੇ ਵਿੱਚੋਂ ਜ਼ਮੀਨ ਵੀ ਦਾਨ ਕਰੀ ਵੀ ਗੁਰੂ ਘਰ ਬਣਾਓ। ਉੱਥੇ ਗੁਰੂ ਘਰ ਬਣਾਉਣ ਦੀ ਖਾਤਰ ਕੋਠੇ ਸੀ ਇਹਨਾਂ ਦੇ, ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ। ਉੱਥੇ ਗੁਰੂ ਘਰ ਬਣਾਉਣ ਖਾਤਰ ਜਗ੍ਹਾ ਹੈ ਨਹੀਂ ਸੀ ਤੇ ਉਹ ਕਹਿੰਦੇ ਵੀ ਜਗ੍ਹਾ ਚਾਹੀਦੀ ਹੈ। ਇਹ ਕਹਿੰਦਾ ਵੀ ਸਰਬਸੰਮਤੀ ਦੇ ਨਾਲ ਸਰਪੰਚ ਬਣੇ। ਉਦੋਂ ਬਾਅਦ ਇਹਨਾਂ ਨੇ ਕਿ ਜਾਣੀ ਕਿ ਜਗ੍ਹਾ ਗੁਰੂ ਘਰ ਨੂੰ ਦਾਨ ਦਿੱਤੀ ਹੈ, ਜਿਹੜਾ ਗੁਰੂ ਘਰ ਹੁਣ ਇਸ ਵਕਤ ਉੱਥੇ ਬਣਿਆ ਹੈ, ਮੌਜੂਦ ਹੈ। ਗਾਮਾ ਜੀ, ਇੱਕ ਅ, ਜਦੋਂ ਚੰਗੀ ਪੂਰੀ ਜਾਣੀ ਕਿ ਠਾਠ ਬਾਠ ਸੀ, ਚੱਲਦਾ ਸੀ, ਜਾਣੀ ਕਿ ਨਾਂ ਚੱਲਦਾ ਸੀ, ਉਦੋਂ ਜਾਣੀ ਕਿ ਰਿਸ਼ਤੇਦਾਰ ਵੀ, ਯਾਰ ਮਿੱਤਰ ਵੀ ਗੋਡੇ ਮੋਢੇ ਨਾਲ ਬਹਿੰਦੇ ਹੋਣਗੇ, ਪਰ ਉਹ ਯਾਰ ਮਿੱਤਰ ਕੀ ਅੱਜ ਵੀ ਯਾਰ ਮਿੱਤਰ ਦਾ ਸਾਥ ਦੇ ਰਿਹਾ, ਤੁਹਾਡਾ ਸਾਥ ਦੇ ਰਿਹਾ ਜੋ?
ਦੇਖੋ ਜੀ, ਜੇ ਸੌ ਰਿਸ਼ਤੇਦਾਰ ਦੇ ਵਿੱਚੋਂ ਅਤੇ ਆਪਣੇ ਤੇ ਸੌ ਹੀ ਮਤਲਬ ਮੰਨ ਲਓ ਯਾਰ ਮਿੱਤਰ ਦੇ ਵਿੱਚੋਂ ਇੱਕ ਦੋ ਤਾਂ ਯਾਰ ਮਿੱਤਰ ਰਹਿ ਗਏ ਤੇ ਇੱਕ ਦੋ ਰਿਸ਼ਤੇਦਾਰੀਆਂ ਰਹਿ ਗਈਆਂ ਜੀ ਆਪਦੀਆਂ ਮੇਨ ਹੈ। ਇੱਕ ਤਾਂ ਇੱਕ ਭੈਣ ਹੈ, ਇੱਕ ਸਹੁਰੇ ਵਰਤਦੀ ਹੈ ਤੇ ਜਾਂ ਗੁੜੀਆ ਹੈ, ਉਹ ਉਹਦੇ ਸਹੁਰੇ ਵਰਤਦੇ ਆ, ਸਾਰੇ ਆਪਣਾ ਵਧੀਆ ਇਹ ਆ ਰਹਿ ਗਏ। ਦੂਜੇ ਸਾਰੇ ਬਸ ਤਮਾਸ਼ੇ ਹੀ ਵੇਂਹਦੇ ਜੀ। ਆਪਦੇ ਭਰਾ ਵੀ ਇੱਥੋਂ ਤਮਾਸ਼ਾ ਵੇਖ ਕੇ ਲੰਘਦੇ ਵੀ ਇੱਥੇ ਰੇਹੜੀ ਲੱਗੀ ਹੈ ਵੀ ਇਹ ਚਾਹ ਤੇ ਆ ਗਿਆ ਚੰਗਾ ਹੋ ਗਿਆ। ਕਿਉਂਕਿ ਆਪਾਂ ਆਪਣੇ ਕੋਲ ਗੱਡੀਆਂ ਵੀ ਸੀਗੀਆਂ, ਗੱਡੀਆਂ ਵੀ ਆਪਦੀਆਂ ਸਟੈਂਡ ਤੇ ਹੀ ਪਾਈਆਂ ਸੀ, ਊਂ ਵੀ ਵੈਸੇ ਆਪਦੇ ਘੁੰਮਦੇ ਘੁਮਾਉਂਦੇ ਸੀਗੇ, ਘਰੇ ਵੀ ਵਧੀਆ ਆਪਦਾ ਕੋਠੀ ਨਾਲ ਵਧੀਆ ਘਰ ਸੀਗਾ ਤੇ ਉਹ ਵੇਖ ਕੇ ਸੜਦੇ ਸੀ। ਅੱਜ ਕਹਿਣਾ ਤਾਂ ਨਹੀਂ ਚਾਹੀਦਾ ਪਰ ਕਹਿਣਾ ਪੈਂਦਾ ਜੀ ਵੀ ਜੇ ਬੰਦਾ ਮਾੜਾ ਮੋਟਾ ਹੌਸਲਾ ਦਿੰਦਾ ਜਾਂ ਜਾਂਦਾ ਲੰਘਦਾ ਦਾ ਪੁੱਛਦਾ ਵੀ ਸਾਡਾ ਇਹ ਭਰਾ ਹੈ, ਵੈਸੇ ਹੀ ਪੁੱਛ ਕੇ ਹੌਸਲਾ ਦੇ ਦਿੰਦਾ ਤਾਂ ਪਤਾ ਲੱਗ ਜਾਂਦਾ ਵੀ ਵਾਕਈ ਬੰਦੇ ਸਾਡੇ ਖੁਸ਼ ਆ, ਵੀ ਚੱਲ ਠੀਕ ਹੈ ਜਿੰਨੇ ਜੋਗੇ ਹੈਗੇ ਤੇ ਕਰੀ ਜਾਂਦੇ। ਪਰ ਬੰਦੇ ਅੱਜ ਕੱਲ੍ਹ ਕੋਈ ਭੈਣ ਨਹੀਂ, ਕੋਈ ਭਰਾ ਨਹੀਂ ਗਾ ਜੀ, ਸਭ ਯਾਰ ਮਿੱਤਰ, ਸਭ ਰਿਸ਼ਤੇਦਾਰ ਪੈਸੇ ਦੇ ਯਾਰ ਰਹਿ ਗਏ।
ਜੀ
ਜਿੰਨਾ ਚਿਰ ਸੀਗਾ ਉਹਦੇ ਦਾ ਸਭ ਸਾਰਿਆਂ ਦਾ ਯਾਰ ਮਿੱਤਰ ਸੀ, ਸਾਰਿਆਂ ਦਾ ਰਿਸ਼ਤੇਦਾਰ ਸੀ। ਅੱਜ ਗਾਮਾ ਮੰਨ ਮੰਨ ਲਓ ਵੀ ਗਾਮਾ ਭਿਖਾਰੀਆਂ ਵਾਲੀ ਗੱਲ ਬਣ ਗਈ ਵੀ ਕਿਤੇ ਸਾਥੋਂ ਕੁਛ ਮੰਗ ਨਾ ਲਵੇ, ਦੁਨੀਆਦਾਰੀ ਆਹ ਹੋ ਗਈ ਜੀ।
ਜੀ ਜੀ।
ਮੈਂ ਕਹਿੰਦਾ ਵੀ ਜੇ ਕੋਈ ਚੰਗਾ ਭੈਣ ਭਰਾ ਕਿਸੇ ਨਾਲ ਵਰਤਦਾ ਤਾਂ ਉਹਨਾਂ ਦਾ ਧੰਨਵਾਦ, ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਆ ਵੀ ਵਧੀਆ, ਬਹੁਤ ਵਧੀਆ ਗੱਲ ਆ ਵੀ ਜਿਹੜਾ ਵਰਤਦਾ। ਪਰ ਸਾਡੇ ਮੁਤਾਬਕ ਤਾਂ ਆਪਣੇ ਮੁਤਾਬਕ ਜੇ ਨਾ ਤਾਂ ਮੇਰੇ ਰਿਸ਼ਤੇਦਾਰੀ ਵਧੀਆ ਲੱਗਦੀ ਹੈ ਤੇ ਨਾ ਆਪਦੇ ਭੈਣ ਭਰਾ ਹੀ ਵਧੀਆ ਲੱਗਦੇ, ਸਾਡੇ ਵਰਗੇ ਹੋਣ ਤਾਂ ਨਾ ਹੀ ਹੋਣ ਜੀ।
ਹੂੰ ਉਦੋਂ ਗਾਮਾ ਬਰਾੜ ਚੱਲਦਾ ਸੀ, ਗਾਮਾ ਬਰਾੜ ਆਮ ਤੌਰ ਤੇ ਦੂਜੀ ਕਹਿੰਦੇ ਛੋਟਾ ਨਾਂ ਜਿਹਦਾ ਬਰਾੜ ਸਾਹਿਬ ਕੀ ਹਾਲ ਚਾਲ ਹੈ? ਕੀ ਉਹ ਬਰਾੜ ਸਾਹਿਬ ਜਿਹੜੇ ਕਹਿੰਦੇ ਸੀ ਉਹ ਅੱਜ ਵੀ ਉਵੇਂ ਬੁਲਾ ਰਿਹਾ?
ਸਾਹਿਬ ਇਹ ਸਰਪੰਚ ਸਾਹਿਬ ਵੀ ਕਹਿੰਦੇ ਸੀ, ਕਿਉਂਕਿ ਸਰਬਸੰਮਤੀ ਸਰਪੰਚੀ ਮਿਲਦੀ ਸੀ ਉਸ ਦਾ, ਸਰਪੰਚ ਸਾਹਿਬ ਕੀ ਹਾਲ ਹੈ, ਬਰਾੜ ਸਾਹਿਬ ਕੀ ਹਾਲ ਹੈ, ਇਹ ਚੱਲਦਾ ਸੀ।
ਅੱਛਾ।
ਹਾਂਜੀ, ਜਿਹੜੇ ਪੁਰਾਣੇ ਕੋਈ ਬੰਦੇ ਹੈਗੇ ਜਾਣਦੇ ਉਹਨਾਂ ਨੂੰ ਸਾਰਾ ਪਤਾ ਜੀ, ਜੇ ਕੋਈ ਨਵੇਂ ਬੰਦੇ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ। ਹੁਣ ਇੱਥੇ ਨਵੇਂ ਬੰਦੇ ਆ, ਨਵੇਂ ਪੰਜ ਚਾਰ ਬੰਦੇ ਜੁੜੇ ਆ, ਉਹਨਾਂ ਨੇ ਸਗੋਂ ਹੌਸਲਾ ਸਫਾਈ ਦਿੱਤੀ ਹੈ ਵਿਚਾਰਿਆਂ ਨੇ ਵੀ ਬਹੁਤ ਵਧੀਆ ਗੱਲ ਹੈ, ਵੀ ਚੰਗੀ ਗੱਲ ਆ ਬਈ ਤੂੰ ਕੰਮ ਤਾਂ ਕਰਦਾ, ਵੀ ਲੋਕੀ ਪਏ ਭੁੱਖੇ ਮਰ ਜਾਂਦੇ ਬੈਠੇ ਮੰਗਦਿਆਂ, ਕੋਈ ਰਿਸ਼ਤੇਦਾਰ ਤੋਂ ਮੰਗ ਲਿਆ, ਕਿਤੇ ਯਾਰ ਮਿੱਤਰ ਤੋਂ ਮੰਗ ਲਿਆ, ਤੇ ਕੋਈ ਦਾਰੂਆਂ 'ਚ ਵੜ ਗਿਆ, ਕੋਈ ਨਸ਼ੇੜੀ, ਕੋਈ ਟੀਕੇ ਲਾਉਣ 'ਚ ਵੜ ਗਿਆ, ਕੋਈ ਚਿੱਟੇ 'ਚ ਵੜ ਗਿਆ, ਵੀ ਤੂੰ ਸਾਰੇ ਕਾਹੇ ਤੋਂ ਬਚਿਆ, ਵੀ ਉਸ ਦਾ ਧੰਨਵਾਦ ਕਰਦੇ ਆ ਜੀ। ਸਗੋਂ ਆਪਾਂ ਨੂੰ ਹੌਸਲਾ ਸਫਾਈ ਦਿੰਦੇ ਆ, ਉਹਨਾਂ ਦੇ ਹੌਸਲਾ ਸਫਾਈ ਦੇ ਨਾਲ ਆਪਾਂ ਵੀ ਵਧੀਆ ਮੌਜ ਕਰਦੇ ਆ ਜੀ। ਚਲੋ ਰੇਹੜੀ ਲਾਈ ਆ, ਆਪਣੇ ਆਪ ਦਾ ਗੁਜ਼ਾਰਾ ਹੁੰਦਾ, ਘਰ ਦਾ ਗੁਜ਼ਾਰਾ ਵਧੀਆ ਹੁੰਦਾ, ਵਧੀਆ ਸਾਰਾ ਕੁਝ ਠੀਕ ਠਾਕ ਹੈ ਜੀ।
ਇੰਨੀ ਜਾਇਦਾਦ ਦਾ ਮਾਲਕ ਹੋਵੇ ਤੇ ਬੰਦਾ ਦਿਲ ਛੱਡ ਜਾਂਦਾ। ਤੁਸੀਂ ਇਹ ਵੇਖੋ, ਇੱਕ ਗਰੀਬੀ ਚੋਂ ਜਾ ਕੇ ਅਮੀਰ ਹੋਣਾ ਬੰਦੇ ਨੇ, ਉਹਦਾ ਬੁਢਾਪਾ ਬਹੁਤ ਵਧੀਆ ਹੁੰਦਾ, ਕਿਉਂਕਿ ਉਹਨੇ ਪਹਿਲਾਂ ਗਰੀਬੀ ਵੇਖੀ ਹੁੰਦੀ ਹੈ। ਇੱਕ ਬੰਦਾ ਅਮੀਰੀ ਚੋਂ ਉੱਠਿਆ ਹੋਵੇ ਤੇ ਬੁਢਾਪੇ ਜਾ ਕੇ ਗਰੀਬੀ ਆ ਜੇ ਤੇ ਉਹਦਾ ਬੁਢਾਪਾ ਬੜਾ ਔਖਾ ਹੋ ਜਾਂਦਾ। ਉਹ ਸੋਚਦਾ ਵੀ ਮੈਂ ਹੁਣ ਕਿਵੇਂ ਕਰਾਂਗਾ, ਮੇਰੇ ਹੁਣ ਬੱਚੇ ਕਿਵੇਂ ਪਾਲਣਗੇ, ਮੇਰੇ ਰਿਸ਼ਤੇਦਾਰ ਉਹ ਸਾਥ ਛੱਡ ਗਏ, ਯਾਰ ਮਿੱਤਰ ਮੇਰੇ ਸਾਥ ਛੱਡ ਗਏ, ਤੇ ਜਾਣੀ ਕਿ ਇਸ ਵਕਤ ਹੁਣ ਉਹਨਾਂ ਦਾ ਸਹਾਰਾ ਕੋਈ ਨਹੀਂਗਾ। ਜਿਵੇਂ ਕਹਿੰਦੇ ਹੁੰਦੇ ਆ ਪ੍ਰਮਾਤਮਾ ਦੀ ਡੋਰੀ ਹੁੰਦੀ ਹੈ ਹਰੇਕ ਬੰਦੇ ਦੀ, ਕਹਿੰਦਾ ਰੁੱਸੇ ਨਾਲ ਕਲਗੀਆਂ ਵਾਲਾ ਤੇ ਜੱਗ ਭਾਵੇਂ ਮੇਰਾ ਸਾਰਾ ਰੁੱਸ ਜੀ। ਗਾਮਾ ਜੀ, ਜਿਵੇਂ ਇੱਕ ਬੁਢਾਪਾ ਆਪਾਂ ਕਹਿੰਦੇ ਨੇ, ਜੇ ਗਰੀਬੀ ਚੋਂ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਜਾਣੀ ਕਿ ਜਾਵੇ ਤੇ ਪਿੱਛੇ ਅਮੀਰੀ ਆ ਜੀ, ਅਮੀਰੀ 'ਚ ਜਾਣੀ ਕਿ ਤੁਸੀਂ ਜ਼ਿੰਦਗੀ ਸਾਰੀ ਬਿਤਾਈ ਆ, ਹੁਣ ਬੁਢਾਪਾ ਅੱਗੇ ਆਉਂਦਾ ਜਾਂਦਾ, ਕਦੇ ਮਨ ਦੇ ਵਿੱਚ ਚੜ੍ਹਾਅ ਵਧਾ ਨਹੀਂ ਆਇਆ ਕਿਤੇ ਵੀ ਹੁਣ ਅਗਲਾ ਸਮਾਂ ਕਿਵੇਂ ਕੱਢਾਂਗੇ?
ਉਹ ਗੱਲ ਇਹ ਹੁੰਦੀ ਹੈ, ਜੇ ਅਗਲਾ ਸਮੇਂ ਦੇ ਬਾਰੇ ਸੋਚਾਂਗੇ ਜੀ ਵੀ ਬੁਢਾਪਾ ਆਊਗਾ ਤਾਂ ਫਿਰ ਤਾਂ ਸਮਝ ਲਓ ਅੱਜ ਹੀ ਆਜੂ ਬੁਢਾਪਾ। ਆਪਾਂ ਨੂੰ ਹੌਸਲਾ ਵੀ ਆਪਣੇ ਤੇ ਬੁਢਾਪਾ ਆਉਂਦਾ ਹੀ ਪਰਮਾਤਮਾ ਦੀ ਮਿਹਰ ਹੈ। ਜੇ ਪਰਮਾਤਮਾ ਨੇ ਖੋਹਿਆ ਤਾਂ ਪਰਮਾਤਮਾ ਨੇ ਆਪਾਂ ਨੂੰ ਦਿਲ ਵੀ ਦਿੱਤਾ, ਪਰਮਾਤਮਾ ਨੇ ਆਪਾਂ ਨੂੰ ਜੋਸ਼ ਦਿੱਤਾ, ਕੰਮ ਕਰਨ ਦਾ ਹੌਸਲਾ ਦਿੱਤਾ, ਸਭ ਕੋਈ ਯਾਰ ਮਿੱਤਰ ਨਵੇਂ ਜੋੜ ਤੇ ਤੇ ਆਪਾਂ ਨੂੰ ਹੌਸਲਾ ਤਾਂ ਹੈ ਜੀ। ਤੇ ਨਹੀਂ ਤਾਂ ਹੁਣ ਬੁਢੇਪਾ ਹੈ ਤਾਂ ਫਿਰ ਤਾਂ ਬੁਢੇਪਾ ਆਇਆ ਪਿਆ ਸੀਗਾ। ਆਪਾਂ ਬੁਢੇਪਾ ਉੱਪਰ ਪ੍ਰਵਾਹ ਨਹੀਂ ਮੰਨਦੇ। ਪਹਿਲੀ ਗੱਲ ਤਾਂ ਜਿਵੇਂ ਜ਼ਿੰਦਗੀ ਹੁਣ ਹੈ ਤੇ ਚਲੋ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ, ਆਪਾਂ ਖੁਸ਼ ਹੈ। ਖੁਸ਼ ਕਿਉਂ ਹੈ? ਵੀ ਵਧੀਆ ਸਰੀਰ ਹੈ ਜੀ, ਵਧੀਆ ਸਾਰਾ ਕੁਝ ਮਿਹਨਤ ਕਰ ਸਕਦੇ ਹਾਂ। ਤੇ ਜੇ ਮਿਹਨਤ ਐ ਕਰਦੇ ਰਹੇ ਐ ਸਰੀਰ ਆ ਤੇ ਆਪਾਂ ਭਲਾ ਸੌ ਸਾਲ ਦੇ ਹੋਈ ਆਪਾਂ ਕੋਈ ਪਰਵਾਹ ਹੀ ਨਹੀਂ ਗਈ।
ਜੀ, ਜਾਣੀ ਕਿ ਕਹਿੰਦਾ ਬਾਬਾ ਦਿਲ ਨਹੀਂ ਛੱਡਣਾ ਚਾਹੀਦਾ।
ਹਾਂਜੀ, ਨਾ ਜੀ, ਦਾ ਦਿਲ ਛੱਡਿਆ ਬੰਦੇ ਕੋਈ ਨਹੀਂ। ਜਿਹੜਾ ਦਿਲ ਛੱਡ ਗਿਆ, ਟੈਨਸ਼ਨ ਲੈ ਗਿਆ ਵੀ ਮੇਰਾ ਤਾਂ ਹਾਏ ਹੋਇਆ ਆਹ ਕੁਛ ਸੀ, ਮੈਂ ਤਾਂ ਰਾਜਾ ਸੀ, ਮੈਂ ਤਾਂ ਲੋਕਾਂ ਨੂੰ ਐਂ ਦਿੰਦਾ ਹੁੰਦਾ, ਖਵਾਉਂਦਾ ਹੁੰਦਾ ਸੀ, ਅੱਜ ਮੇਰੇ ਬੜਾ ਮਾੜਾ ਆ ਗਿਆ, ਤਾਂ ਬੰਦਾ ਘੰਟਾ ਨਹੀਂ ਜਿਉਂਦਾ ਜੀ, ਉਹਦੇ ਟੈਨਸ਼ਨਾਂ ਦੇ ਵਿੱਚ ਖਤਮ ਹੋ ਜੂ। ਕੋਈ ਫਾਹਾ ਲਈ ਜਾਂਦਾ, ਤੁਹਾਨੂੰ ਦੱਸਿਆ ਅੱਗੇ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਵੀ ਕੋਈ ਚਿੱਟੇ 'ਚ ਵੜ ਗਿਆ, ਕੋਈ ਨਸ਼ੇੜੀ ਹੋ ਗਿਆ। ਆਪਾਂ ਨੂੰ ਕਿਰਪਾ ਸੱਚੇ ਪਾਤਸ਼ਾਹ ਦੀ, ਕੋਈ ਵੈਲ ਨਹੀਂ ਗਾ ਜੀ। ਆ ਬੱਚਾ।
ਜਦੋਂ ਬੰਦਾ ਜ਼ਿੰਦਗੀ ਜੀਂਦਾ ਨਾ, ਕਹਿੰਦੇ ਵੀ ਜੇ ਤੁਸੀਂ ਜ਼ਿੰਦਗੀ ਜੀਣੀ ਹੈ, ਵਧੀਆ ਜ਼ਿੰਦਗੀ ਜੀਣੀ ਹੈ, ਆਪ ਤੋਂ ਮਾੜੇ ਨੂੰ ਵੇਖ ਕੇ ਜੀਓਗੇ ਤਾਂ ਵਧੀਆ, ਜੇ ਤੁਸੀਂ ਤਕੜੇ ਨੂੰ ਵੇਖ ਕੇ ਤਾਂ ਤੁਸੀਂ ਕੁਛ ਦਿਨ ਹੀ ਜੀਓਗੇ। ਜੇ ਆਪਾਂ ਮਾੜੇ ਨੂੰ ਜੀਨੇ ਤਾਂ ਅਗਲਾ ਕਹਿੰਦਾ ਮੈਂ ਉਹਦੇ ਨਾਲ ਤਾਂ ਸੌ ਗੁਣੇ ਚੰਗਾ ਯਾਰ। ਜੇ ਤੁਸੀਂ ਗੱਲ ਕਰੋਗੇ ਵੱਡੇ ਰਾਜੇ ਦੀ, ਧਨਾਢ ਬੰਦੇ ਦੀ ਕਰੋਗੇ, ਤੁਸੀਂ ਕੁਛ ਹੀ ਦਿਨ ਜੀਵੋਗੇ। ਬਾਈ ਕਹਿ ਰਿਹਾ ਵੀ ਤੰਦਰੁਸਤ ਹੈ, ਸਭ ਕੁਛ ਤੰਦਰੁਸਤੀ ਦੇ ਨਾਲ ਆ, ਪੈਸਾ ਕੁਛ ਨਹੀਂ ਹੁੰਦਾ। ਜੇ ਤੁਸੀਂ ਤੰਦਰੁਸਤ ਹੋ ਤਾਂ ਤੁਹਾਨੂੰ ਪੈਸੇ ਦੀ ਲੋੜ ਹੀ ਨਹੀਂ।
ਜਦੋਂ ਤੁਸੀਂ ਤੰਦਰੁਸਤ ਹੋ, ਕੋਈ ਦਵਾਈ ਬੂਟੀ ਨਹੀਂ ਲੈਣੀ, ਬਿਮਾਰ ਤੁਸੀਂ ਨਹੀਂ ਹੁੰਦੇ, ਘੋੜੇ ਵਰਗੇ ਤੁਰੇ ਫਿਰਦੇ ਹੋ। ਬਿਮਾਰ ਬੰਦਾ ਹੋਵੇ, ਉਹਦੇ ਸਿਰਹਾਣੇ ਚਾਹੇ ਤੁਸੀਂ ਨੋਟਾਂ ਦਾ ਭਰ ਕੇ ਗੱਟਾ ਰੱਖ ਦਿਓ, ਉਹਨੂੰ ਕੀ ਭਾ ਨੋਟਾਂ ਦਾ ਭਾਈ? ਚੁੱਕੀ ਜਾਂਦਾ ਮੰਜੇ 'ਚ, ਖਾ ਉਹ ਨਹੀਂ ਸਕਦਾ, ਪੀ ਉਹ ਨਹੀਂ ਸਕਦਾ, ਤੁਰ ਉਹ ਨਹੀਂ ਸਕਦਾ, ਉਹਨੂੰ ਨੋਟਾਂ ਦੇ ਪਏ ਗੱਟੇ ਦਾ ਸਿਰਹਾਣੇ ਦਾ ਕੀ ਭਾ? ਪਰ ਪ੍ਰਮਾਤਮਾ ਤੰਦਰੁਸਤ ਰੱਖੇ ਹਰੇਕ ਇਨਸਾਨ ਨੂੰ। ਤੁਸੀਂ ਵੀ ਸਾਡੀ ਵੀਡੀਓ ਵੇਖ ਰਹੇ ਹੋ, ਤੁਸੀਂ ਵੀ ਤੰਦਰੁਸਤ ਹੋ, ਪਰਮਾਤਮਾ ਤੁਹਾਡੀਆਂ ਵੀ ਲੰਮੀਆਂ ਉਮਰਾਂ ਕਰੇ। ਜਾਣੀ ਕਿ ਹਰੇਕ ਇਨਸਾਨ ਤੰਦਰੁਸਤੀ ਮੰਗ ਜਾਇਆ ਕਰੋ, ਤੰਦਰੁਸਤ ਰਹੋ। ਜੇ ਤੰਦਰੁਸਤ ਹੈ, ਤੁਹਾਡੇ ਕੋਲੇ ਦੁਨੀਆ ਦੀ ਹਰੇਕ ਅਮੀਰੀ ਹੈ। ਤੁਹਾਡੇ ਵਰਗਾ ਰਾਜਾ ਮਹਾਰਾਜਾ ਧਨਾਢ ਬੰਦਾ ਵੀ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਤੰਦਰੁਸਤ ਹੋ। ਠੰਡੇ ਪਾਣੀ ਨਾਲ ਨਹਾ ਲਓ, ਤੱਤੇ ਨਾਲ ਨਹਾ ਲਓ, ਤੱਤਾ ਖਾ ਲਓ, ਤੱਤਾ ਪੀ ਲਓ, ਤੰਦ ਬਿਮਾਰ ਹੀ ਨਹੀਂ ਹੋਣਾ, ਕਿਉਂ ਜਿਹੜਾ ਸਰੀਰ ਹੈ। ਪਰਮਾਤਮਾ ਦੇ ਨਾਲ ਤੁਹਾਡਾ ਜਾਣੀ ਕਿ ਜੇ ਨਾਤਾ ਜੁੜਿਆ, ਪਰਮਾਤਮਾ ਤੁਹਾਡਾ ਜ਼ਰੂਰ ਸਾਥ ਦੇਊਗਾ। ਇਨਸਾਨ ਨੂੰ ਦਿਲ ਨਹੀਂ ਛੱਡਣਾ ਚਾਹੀਦਾ, ਜਾਣੀ ਕਿ ਜੇ ਉਹ ਦਿਨ ਨਹੀਂ ਰਹੇ ਤੇ ਉਹ ਵੀ ਨਹੀਂ ਰਹਿਣੇ। ਗਾਮਾ ਜੀ, ਕਿਤੇ ਇੱਕ ਕਹਾਵਤ ਹੁੰਦੀ ਹੁੰਦੀ ਹੈ, ਕਹਿੰਦੇ ਜੀ ਇਹ ਪਰਮਾਤਮਾ ਇਹੋ ਜਿਹੀ ਚੀਜ਼ ਹੈ, ਬੰਦੇ ਨੂੰ ਜੇ ਚਾਹਵੇ ਰਾਤੇ ਰਾਤ ਉਹ ਜਾਣੀ ਕਿ ਰਾਜੇ ਨੂੰ ਭਿਖਾਰੀ ਬਣਾ ਦੇ ਤੇ ਭਿਖਾਰੀ ਨੂੰ ਰਾਜਾ ਬਣਾ ਦੇ।
ਸਹੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ। ਜੋ ਸਿਆਣੇ ਕਹਿੰਦੇ ਹੁੰਦੇ ਆ ਵੀ ਉਹਦੀ ਲਾਠੀ ਦੀ ਪੀੜ ਨਹੀਂ ਹੁੰਦੀ, ਪਤਾ ਜ਼ਰੂਰ ਲੱਗ ਜਾਂਦਾ ਆਸੇ ਪਾਸੇ। ਉਹ ਲਾਠੀ ਹੈ ਇਹ, ਜਦੋਂ ਵੱਜ ਜਾਂਦੀ ਹੈ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਕਦੋਂ ਵੱਜ ਗਈ। ਹੁਣ ਪਤਾ ਲੱਗਦਾ ਵੀ ਇਹ ਲਾਠੀ ਵੱਜ ਗਈ। ਤੇ ਹੁਣ ਜੇ ਲਾਠੀ ਦੇ ਉੱਤੇ ਮਲਮ ਵੀ ਉਸੇ ਨੇ ਲਾਉਣੀ ਹੈ ਜੀ, ਉਹੀ ਕਰਨ ਵਾਲਾ, ਉਹੀ ਲਾਠੀ ਮਾਰਨ ਵਾਲਾ, ਉਹੀ ਕੱਢਣ ਵਾਲਾ ਕੱਢੂਗਾ ਵੀ। ਆਪਾਂ ਨੂੰ ਐਂ ਵਿਸ਼ਵਾਸ ਹੈ, ਕਿਉਂਕਿ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ। ਸਾਰੇ ਮਤਲਬ ਸਰੋਤੇ, ਸਾਰੇ ਵੀਰ, ਦੁਸ਼ਮਣ ਭਰਾ, ਸਾਰੇ ਸਾਰੇ ਆਪਣੇ ਵੀਰ ਜਿੰਨੇ ਮਿੱਤਰ ਦਾ ਸਾਰੇ ਵਹਿੰਦੇ ਆ। ਕੋਈ ਕਮੈਂਟ ਕਰਕੇ ਕਹਿ ਸਕਦਾ ਜੇ ਇਹ ਵਿੱਚ ਕੋਈ ਗੱਲ ਆ ਗਲਤ ਹੋਵੇ। ਆਪਾਂ ਆਪਦੀ ਹੱਡ ਬੀਤੀ ਸੁਣਾਈ ਹੈ, ਕੋਈ ਕਿਸੇ ਦੀ ਨਹੀਂ ਕੀਤੀ।
ਰੱਬ ਦੇ ਕਿਤੇ ਸ਼ਿਕਵਾ ਨਹੀਂ ਕੀਤਾ ਵੀ ਰੱਬਾ ਮੇਥੋਂ ਕੀ ਗਲਤੀ ਹੋ ਗਈ, ਇਹੋ ਜਿਹਾ ਮੈਂ ਜਵਾਨੀ ਦੇ ਵਿੱਚ ਕੀ ਕਰ ਬੈਠਾ ਜਿਹੜਾ ਮੈਨੂੰ ਅੱਜ ਬਾਰਾਂ ਕਿੱਲਿਆਂ ਦੇ ਮਾਲਕ ਨੂੰ ਤੂੰ ਇੱਕ ਚਾਹ ਕਰਨ ਲਈ ਮਜਬੂਰ ਕਰਤਾ। ਜਿਹੜਾ ਮੈਂ ਇੱਕ ਆਰਡਰ ਮਾਰ ਕੇ ਚਾਹ ਮੰਗਾਉਂਦਾ ਸੀ, ਜਾਣੀ ਕਿ ਲੋਕਾਂ ਨੂੰ ਕਹਿੰਦੇ ਚਾਹ ਲਿਆਓ, ਉਹ ਲਿਆਓ, ਅੱਜ ਮੈਂ ਲੋਕਾਂ ਦੇ ਜੂਠੇ ਭਾਂਡੇ ਮਾਂਜਣ ਲਈ ਮਜਬੂਰ ਹੋਇਆ। ਕਦੇ ਰੱਬ ਨੂੰ ਕਦੇ ਗੁੱਸਾ ਨਹੀਂ ਦਿਖਾਇਆ ਕਦੇ?
ਗੁੱਸਾ ਦਿਖਾ ਕੇ ਉਹਨੂੰ ਕੀ ਕਰਾਂਗੇ ਜੀ, ਉਹ ਤਾਂ ਜਾਨੀ ਜਾਣਾ ਹੈ, ਉਹਨੇ ਜੋ ਵੀ ਕਰਦਾ ਚੰਗਾ ਹੀ ਕਰਦਾ ਬਸ। ਹਾਂਜੀ, ਜਦੋਂ ਮਤਲਬ ਸੋਚੀਦਾ ਪੁੱਛੀਏ ਪਰਮਾਤਮਾ ਦੇ ਪਾਠ ਕਰਦੇ ਆ, ਉਹਦੇ ਵਿੱਚ ਇਹੀ ਆਉਂਦਾ ਜੀ, ਇਹ 'ਚ ਹੁੰਦੇ ਜਾਮੇ, ਕਈ ਜਾਮੇ ਹੁੰਦੇ, ਆਪਾਂ ਨੂੰ ਤਾਂ ਪਹਿਲੇ ਜਾਮੇ ਬਾਰੇ ਨਹੀਂ ਪਤਾ। ਇਹ 'ਚ ਪੰਜ ਸੱਤ ਜਾਮੇ ਹੁੰਦੇ ਆ ਜੀ। ਉਹ ਪਹਿਲੇ ਜਾਮਿਆਂ ਦੇ ਵਿੱਚ ਆਪਾਂ ਕੋਈ ਗਲਤ ਕੰਮ ਕੀਤਾ ਹੋਣਾ, ਮਾੜਾ ਕਰਿਆ ਹੋਣਾ, ਵੱਢਿਆ ਹੋਣਾ ਗਲ ਕਿਸੇ ਦੇ, ਤੇ ਹੋ ਸਕਦਾ ਆਪਣੇ ਤਾਂ ਹੋਈ ਜਾਂਦੀ ਹੋਵੇ। ਆਪਾਂ ਇਹ ਸੋਚ ਕੇ, ਇਹ ਭਾਣਾ ਮੰਨ ਕੇ ਪਰਮਾਤਮਾ ਦਾ ਆਪਾਂ ਹੌਸਲੇ 'ਚ
ਜੀ। ਜਦੋਂ ਤੁਸੀਂ ਇੱਦਾਂ ਪੈਲੀ ਵੇਚਣ ਦਾ ਕਦਮ ਚੁੱਕ ਲਿਆ, ਪੈਲੀ ਵੇਚ ਕੇ ਤੁਸੀਂ ਕਹਿੰਦੇ ਗੋਲੇ ਵਾਲੇ ਪਿੰਡ ਚਲੇ ਗਏ, ਘਰ ਦੇ ਵਿੱਚ ਪਰਿਵਾਰ ਦੇ ਮੈਂਬਰ ਹੁੰਦੇ ਆ, ਰਿਸ਼ਤੇਦਾਰ ਹੁੰਦੇ ਆ, ਯਾਰ ਮਿੱਤਰ ਦੋਸਤ ਭੈਣ ਭਰਾ ਹੁੰਦੇ ਆ, ਉਹਨਾਂ ਨਾਲ ਕਿਤੇ ਰਾਏ ਮਸ਼ਵਰਾ ਨਹੀਂ ਕਰਿਆ ਸੀ ਮੈਂ ਜਿਹੜੀ ਪੈਲੀ ਲੈ ਕੇ ਵੀ ਤਬਾਦਲਾ ਕਰ ਰਿਹਾ, ਇੱਥੋਂ ਵੇਚ ਕੇ ਉੱਥੋਂ ਜਾ ਰਿਹਾ? ਯਾਰ ਮਿੱਤਰ ਜਾਂ ਤੇ ਭੈਣ ਭਰਾ ਕਹਿੰਦੇ ਨਾ ਭਾਈ ਤੂੰ ਆਵਦੇ ਸ਼ਰੀਕੇ ਕਬੀਲੇ 'ਚ ਬੈਠਾ, ਇੱਥੇ ਹੀ ਬੈਠਾ ਰਹਿ, ਤੂੰ ਉੱਥੇ ਜਾ ਕੇ ਕੀ ਲੈਣਾ? ਕਿਸੇ ਨਾਲ ਰਾਏ ਗੱਲਬਾਤ ਹੋਈ ਜਿਹੜੇ ਅੱਜ ਉਹ ਕਹਿੰਦੇ ਹੁਣ ਵੀ ਤੂੰ ਸਾਨੂੰ ਕਿਹੜਾ ਪੁੱਛ ਕੇ ਗਿਆ ਸੀ, ਜੇ ਗਿਆ ਹੁੰਦਾ ਸ਼ਾਇਦ ਤੈਨੂੰ ਜਾਣੀ ਕਿ ਆਹ ਨੌਬਤ ਨਾ ਆਉਂਦੀ ਅੱਜ?
ਉਹ ਗੱਲ ਇਉਂ ਆ ਜੀ, ਐਂ ਤਾਂ ਕਹਿਣ ਨੂੰ ਹੁਣ ਗੱਲਾਂ ਹੁੰਦੀਆਂ, ਮਗਰੋਂ ਕਹੀ ਜਾਵੇ ਤਾਂ ਲੱਖ ਕਹੀ ਜਾਵੇ। ਪਰ ਮੇਰੇ ਜੀਜੇ ਸੀਗੇ ਦੋ, ਗੋਲੇ ਵਾਲੇ ਦਾ ਜਿਹੜਾ ਜੀਜੇ ਉਹ ਤਾਂ ਮਰ ਗਿਆ ਵਿਚਾਰਾ, ਤੇ ਦੂਜਾ ਨੱਥਰ ਵਾਲੇ, ਉਹਨਾਂ ਨੇ ਵਿਚਾਰਿਆਂ ਨੇ ਇਹ ਗੱਲ ਕਹੀ ਸੀ, ਇੱਥੇ ਸਾਡਾ ਪੈ ਗਿਆ ਰੌਲਾ ਭਰਾਵਾਂ ਦਾ। ਉਹ ਤੁਹਾਨੂੰ ਅੱਗੇ ਵੀ ਸ਼ਾਇਦ ਮੈਂ ਗੱਲ ਕੀਤੀ ਹੈ ਕਲੀਅਰ ਵੀ ਸਰਪੰਚੀ ਮਿਲਦੀ ਸਰਬਸੰਮਤੀ, ਮੇਰੇ ਆਉਂਦੇ ਨੂੰ ਵੱਟਾਂ ਹੀ ਵੱਢਣ ਲੱਗ ਪਿਆ। ਉਹ ਵੱਟਾਂ ਵੱਢਣਾ ਸਾਡੀ ਲੜਾਈ ਹੋ ਗਈ, ਲੜਾਈ ਹੋਣ ਨਾਲ ਉਹ ਕਹਿੰਦਾ ਵੱਢ ਕੇ ਮਰ ਜਾਓਗੇ ਤੁਸੀਂ। ਉਹਨਾਂ ਨੇ ਚੱਕ ਕੇ ਵਿਚਾਰਿਆਂ ਨੇ ਇੱਥੋਂ ਮੇਰੀ ਪੈਲੀ ਵਿਕਵਾਤੀ ਜੀ, ਆਪਦੇ ਕੋਲੇ ਗੋਲੇ ਵਾਲੇ ਦਵਾਤੀ।
ਬਸ ਉੱਥੋਂ ਮੈਂ ਇਹੋ ਜਿਹਾ ਇੱਥੋਂ ਵੇਚੀ, ਉੱਥੇ ਜਾਂਦਾ ਗਿਆ ਪਰਲ ਕੰਪਨੀ ਦੇ ਵਿੱਚ, ਇਸੇ ਕਾਰਨ ਪੈਸੇ ਲਾਉਣੇ ਪੈ ਗਏ, ਉੱਥੇ ਹੀ ਬਰਬਾਦ ਹੋਇਆ ਜੀ ਸਾਰਾ ਕੁਝ ਹੋਇਆ। ਵੀ ਗਾਂਹ ਪੈਲੀ ਬਣਦੀ ਨਹੀਂ ਸੀਗੀ, ਜਿਹਦਾ ਬਣ ਜਾਂਦੀ ਉੱਦੇ ਲੈਣ ਦੇ ਮੌਕੇ ਤੇ ਬਿਆਨਾ ਫੜਾਉਣ ਦੇ, ਫਿਰ ਤਾਂ ਹੋ ਗਿਆ ਕੰਮ ਸਹੀ ਹੋ ਜਾਂਦਾ, ਪਰ ਦਿਨ ਆ ਆਉਣੇ ਸੀਗੇ ਜੀ, ਪਹਿਲੀ ਬਣੀ ਨਹੀਂ, ਉਹ ਪਰਲ ਕੰਪਨੀ ਦੇ ਵਿੱਚ ਲਾਤੇ। ਬਸ ਇਹੋ ਜਿਹੇ ਪਰਲ ਕੰਪਨੀ 'ਚ ਲਾਏ ਤੇ ਆ ਇੱਥੇ ਨੌਬਤ ਆ ਗਈ, ਆਹ ਗੱਲਬਾਤ ਬਣੀ ਹੋਈ ਆਪਣੇ।
ਜਦੋਂ ਪਰਲ ਕੰਪਨੀ 'ਚ ਪੈਸੇ ਤੁਸੀਂ ਲਾਉਂਦੇ ਹੋ ਕੰਪਨੀ ਦੇ ਜਿਹੜੇ, ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਸੀ ਇੱਥੇ, ਜਿਹੜੇ ਏਜੰਟ ਹੁੰਦੇ ਨਾ ਕਿਸੇ ਕੰਪਨੀ ਦੇ, ਹੁਣ ਉਹਨਾਂ ਨੂੰ ਕਮਿਸ਼ਨ ਦਿੱਤਾ ਜਾਂਦਾ, ਉਹ ਆਪਦਾ ਕਮਿਸ਼ਨ ਤਾਂ ਉਹਨਾਂ ਥੋੜ੍ਹਾ ਹੁੰਦਾ, ਉਹ ਜਦੋਂ ਦੂਜੇ ਕਸਟਮਰ ਦੇ ਪੈਸੇ ਲਵਾਉਂਦੇ ਨਾ, ਉਹ ਸੋਚਦੇ ਨਹੀਂ ਥੋੜ੍ਹੇ ਜਿਹੇ ਕਮਿਸ਼ਨ ਪਿੱਛੇ ਤੁਸੀਂ ਯਾਨੀ ਕਿ ਗਾਹਕ ਦੇ ਕਿੰਨੇ ਪੈਸੇ ਡੁਬੋ ਦਿੰਦੇ ਆ। ਉਹਨੂੰ ਬੜਾ ਸੁਪਨਾ ਵਿਖਾਉਂਦੇ ਆ ਇੱਕ, ਕਹਿੰਦੇ ਹੁੰਦੇ ਨੇ ਇੱਕ ਕਹਿੰਦਾ ਲਾਂਟਰੀ ਪਾਲਾ, ਤੇ ਉਹ ਲਾਂਟਰੀ ਤਾਂ ਪਾਉਂਦਾ ਨਹੀਂ ਹੁੰਦਾ, ਯਾਨੀ ਕਿ ਉਹ ਪਹਿਲਾਂ ਸੁਪਨਾ ਲੈਂਦਾ, ਉਹ ਇੱਕ ਮਹਿਲ ਬਣ ਜਾਂਦਾ ਬਹੁਤ ਵੱਡਾ, ਗਾੜੀ 'ਤੇ ਆਉਂਦਾ, ਫਿਰ ਉਹ ਯਾਨੀ ਕਿ ਪਾਰਕ ਦੇ ਵਿੱਚ ਬਹਿੰਦਾ, ਉਹਦਾ ਜਦੋਂ ਨੌਕਰ ਚਾਹ ਲੈ ਕੇ ਆਉਂਦਾ ਤੇ ਉਹਦੇ ਨੌਕਰ ਤੋਂ ਲੱਫੜ ਵੱਜ ਜਾਂਦਾ, ਯਾਨੀ ਕਿ ਉਹਦਾ ਸੁਪਨਾ ਖੁੱਲ੍ਹ ਜਾਂਦਾ। ਉਹ ਕਹਿੰਦਾ ਲਾਂਟਰੀ ਦਾ ਪਾਲਾ, ਸੁਪਨੇ ਫੇਰ ਲੈ ਲਈ। ਯਾਨੀ ਕਿ ਉਹੋ ਜਿਹੇ ਇਹ ਸੁਪਨੇ ਦਿਖਾਉਂਦੇ ਆ ਜਿਹੜੇ ਏਜੰਟ ਹੁੰਦੇ ਆ ਵੀ ਤੁਸੀਂ ਰਾਤੇ ਰਾਤ ਅਮੀਰ ਬਣ ਜਾਓਗੇ, ਐਂ ਮਰ ਜਾਓਗੇ, ਪਰ ਜਦੋਂ ਜ਼ਿੰਦਗੀ ਇਹੋ ਜਿਹੇ ਬੰਦੇ ਦੀ ਨਰਕ ਬਣ ਜਾਂਦੀ ਆ, ਉਦੋਂ ਆ ਕੇ ਪਤਾ ਲੱਗਦਾ। ਹੁਣ ਉਹ ਏਜੰਟ ਕਿੱਧਰ ਗਏ? ਹੁਣ ਕੀ ਉਹ ਏਜੰਟ ਤੁਹਾਡੇ ਕੋਲੇ ਗੇੜੇ ਮਾਰਦੇ ਆ? ਕਿਹਾ ਕਿ ਗਾਮਾ ਜੀ ਆਹ ਹਾਲਾਤ ਹੋ ਗਏ ਤੁਹਾਡੇ?
ਏਜੰਟਾਂ ਨੂੰ ਫੋਨ ਕਰਦੇ ਆ ਜੀ, ਉਹ ਕਹਿੰਦੇ ਪੈਸੇ ਮਿਲਣਗੇ, ਹੌਸਲਾ ਰੱਖੋ। ਅਸੀਂ ਵੀ ਤਨਖਾਹ ਲੈਂਦੇ ਪੈਂਹਠ ਪੈਂਹਠ ਹਜ਼ਾਰ ਰੁਪਇਆ ਸਾਡਾ ਤਨਖਾਹ ਸੀ, ਤੇ ਪੈਸੇ ਤੁਹਾਨੂੰ ਮਿਲਣਗੇ। ਕੋਰਟ ਦੇ ਸੀਗੇ ਆਪਣੇ ਜਿਹੜੇ ਗੁਰੂ ਸੀ, ਤੇ ਉਹ ਕਹਿੰਦੇ ਵੀ ਮਿਲਣਗੇ, ਕੋਈ ਗੱਲ ਨਹੀਂ, ਪੈਸਿਆਂ ਵਾਲੀ ਕੋਈ ਗੱਲ ਨਹੀਂ, ਮਿਲਣੇ ਜ਼ਰੂਰ ਹੈ। ਉਹ ਮੈਂ ਕਿਹਾ ਜੀ ਮਿਲਣਗੇ ਕਦੋਂ, ਜਦੋਂ ਜ਼ਿੰਦਗੀ ਗਈ। ਹੁਣ ਵੀ ਤਰਵੰਜਾ ਸਾਲ ਦੀ ਉਮਰ ਹੋ ਗਈ, ਵੀਹ ਸਾਲ ਦੇ ਵਿੱਚ ਲਾਏ ਵੀ ਹੈ, ਤੇ ਹੁਣ ਇਹ ਤੋਂ ਬਾਅਦ ਕਦੋਂ ਆਉਣਗੇ? ਉਹ ਨੇ ਸਾਡੇ ਵੀ ਹੈਗੇ ਆ ਤੇ ਨਾ ਹੁਣ ਹੈ ਪੈਸੇ ਆਉਣੇ ਆ। ਬਸ ਇਹ ਗੱਲ ਕੇ ਹੌਸਲਾ ਦੇ ਸਾਡੇ, ਹੋਰ ਕੁਝ ਨਹੀਂ ਜੀ, ਨਾ ਕੋਈ ਆਏ ਆ ਵੀ ਆਪਾਂ ਦਵਾ ਦਿਆਂਗੇ।
ਇੱਕ ਕੰਪਨੀ ਵਾਲੇ ਇਹ ਵੀ ਕਹਿੰਦੇ ਹੁੰਦੇ ਸੀ ਵੀ ਤੁਹਾਡੇ ਜਿਹੜਾ ਪਲਾਟ ਆ ਤੁਹਾਡੇ ਨਾਲ ਰਜਿਸਟਰੀ ਕਰ ਦਿੱਤੀ ਗਈ, ਉਹ ਰਜਿਸਟਰੀ ਕਹਿੰਦੇ ਸੀ, ਇਹ ਗੱਲ ਕਹੀ ਸੀ ਤੁਹਾਨੂੰ ਵੀ ਵੀ ਰਜਿਸਟਰੀ ਆ ਤੁਹਾਡੇ ਨਾਂ ਹੋ ਜੂ ਪਲਾਟ ਇੰਨੇ, ਜੇ ਤੁਸੀਂ ਦਸ ਲੱਖ ਲਾਓਗੇ ਤਾਂ ਦਸ ਲੱਖ ਦੀ ਰਜਿਸਟਰੀ ਹੋ ਜੂ, ਜੇ ਵੀਹ ਲੱਖ ਲਾਓਗੇ ਤਾਂ ਵੀਹ ਲੱਖ ਦੀ ਰਜਿਸਟਰੀ ਹੋ ਜੂਗੀ, ਤੁਹਾਡੇ ਪਲਾਟ ਕੰਪਨੀ ਨੇ ਜਾਣੀ ਕਿ ਲੈ ਰੱਖੇ ਆ ਪਾਸੇ। ਇਹੋ ਜਿਹੇ ਸੁਪਨੇ ਵੀ ਦਿੱਤੇ ਜਾਂਦੇ ਸੀ। ਉਹ ਉਹਨਾਂ ਨੂੰ ਪੁੱਛਿਆ ਨਹੀਂ ਵੀ ਪਲਾਟ ਉਹ ਕਿੱਧਰ ਗਏ ਭਾਈ ਸਾਡੇ?
ਸੁਪਨੇ ਤਾਂ ਸੁਪਨੇ ਦਾ ਇਉਂ ਆ ਜੀ, ਉਹ ਜਿਹੜੇ ਹੈਗੇ ਪਲਾਟ ਉਹ ਆਪਣੇ ਵਰਗ ਨਾਂ ਚੜਾਏ ਵੇ ਆ, ਪਰ ਉਹਦੇ ਵਿੱਚ ਮਿਲਦਾ ਮੁਲਦਾ ਕੁਛ ਨਹੀਂ, ਉਹ ਤਾਂ ਨਾਂ ਦੀਆਂ ਗੱਲਾਂ ਹੀ ਆ। ਨੰਬਰ ਕਿਤੋਂ ਦੇ ਹੋਰ ਹੈ, ਬਾਹਰ ਕਿਤੋਂ ਦੇ ਹੋਰ ਹੈ, ਉਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ, ਅਨਪੜ੍ਹਤਾ ਹੀ ਫਸ ਜਾਂਦਾ ਹਰੇਕ ਬੰਦਾ, ਉਹ ਦੇਦਾ ਨਹੀਂਗਾ। ਉਹ ਤਾਂ ਪ- ਪਾਏ ਵੀ ਆ, ਅੱਖਰ ਜੇ ਪਾ ਕੇ ਦੇਤੇ ਆ ਵੀ ਇੱਥੋਂ ਦਾ ਇੰਨੇ ਕ- ਕਨਾਲ ਇਹਨੂੰ ਮਿਲ ਗਈ, ਇਹਨੂੰ ਮਰਲਾ ਮਿਲੂਗਾ, ਇੱਥੇ ਇਹਨੂੰ ਦੋ ਕਿੱਲੇ ਮਿਲਣਗੇ, ਇਹਨੂੰ ਚਾਰ ਮਿਲਣਗੇ। ਮਿਲਿਆ ਮੁਲਿਆ ਕਿਸੇ ਨੂੰ ਕੁਛ ਨਹੀਂ ਗਈ ਹੈ। ਉਹਦੇ ਵਿੱਚ ਹੈਗਾ ਆਪਣੇ ਕੋਲ ਸਾਢੇ ਸੱਤ ਸੱਤ ਲੱਖ ਦੀਆਂ ਫੜੀਆਂ ਪਈਆਂ, ਉਹਦੇ ਵਿੱਚ ਵੀ ਵਰਗ ਦਿੱਤੇ ਹੋਏ ਆ, ਕੇਸ ਵੀ ਆਪਣਾ ਕੀਤਾ ਹੋਇਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਹਾਂਜੀ।
ਜਿਹੜੀ ਪੈਲੀ ਵੇਚੀ ਸੀ ਤੁਸੀਂ ਉਸ ਟਾਈਮ ਕੀ ਰੇਟ ਦੀ ਵੇਚੀ ਸੀ ਪੈਲੀ ਜਿਹੜੀ ਵੇਚੀ ਸੀ ਤੁਸੀਂ, ਕੀ ਰੇਟ ਸੀ ਉਦੋਂ ਪੈਲੀ ਦਾ ਕਿੱਲੇ ਦਾ?
ਇੱਥੋਂ ਦਾ ਵੇਚੀ ਸੀਗੀ ਜੀ ਉਦੋਂ ਢਾਈ ਲੱਖ ਨੂੰ ਉੱਥੋਂ ਵੇਚੀ ਸੀ ਆਪਾਂ ਪੰਜ ਲੱਖ ਨੂੰ।
ਜੀ, ਜੀ।
ਹਾਂਜੀ, ਉਹਦੋਂ ਬਾਅਦ ਜੋ ਪੰਜ ਨੂੰ ਵੇਚ ਕੇ ਲੈਂਦੇ ਸੀਗਾ, ਤੇ ਉਦੋਂ ਬਾਅਦ ਬਸ ਇਹੋ ਜਿਹੀ ਗਈ ਦਸ ਲੱਖ ਨੂੰ ਹੋ ਗਈ, ਮੁੜ ਕੇ ਪੰਦਰਾਂ ਨੂੰ ਹੋ ਗਈ, ਵਾਧੀ ਵਾਧੀ ਚਾਲੀ ਲੱਖ ਤੇ ਜਾ ਵੜੀ। ਉਹ ਮੁੜ ਕੇ ਸਾਰੇ ਰਾਇ ਦੇਣ ਲੱਗ ਪਏ ਵੀ ਜਿਹਦਾ ਹੁਣ ਇੰਨਾ ਆਹ ਦਿਨ ਦਿਨ ਨਾ ਆਉਣੇ ਹੁੰਦੇ ਤਾਂ ਕਿਸੇ ਕੋਈ ਚੰਗੇ ਥਾਂ ਪੈਸੇ ਲਾਉਣ ਦੀ, ਹਰੇਕ ਬੰਦਾ ਹੁਣ ਰਾਏ ਦਿੰਦਾ ਵੀ ਯਾਰ ਤੂੰ ਬੈਂਕ 'ਚ ਲਾ, ਉਹ ਤਾਂ ਕਿਸੇ ਨੇ ਰਾਏ ਨਹੀਂ ਦਿੱਤੀ, ਨਾ ਕੋਈ ਰਿਸ਼ਤੇਦਾਰ ਉੱਠਿਆ ਵੀ ਐਂ ਕਰ ਲਾ, ਨਾ ਜਿਹੜੇ ਨਾਲ ਦੇ ਯਾਰ ਮਿੱਤਰ ਨਿੱਤ ਖਾਂਦੇ ਸੀ ਉਹਨੇ ਕਿਸੇ ਨੇ ਰਾਏ ਦਿੱਤੀ ਵੀ ਐਂ ਕਰ ਲਾ, ਕਿਸੇ ਨੇ ਰਾਏ ਨਹੀਂ ਦਿੱਤੀ। ਉਦੋਂ ਸਭ ਹੱਸ ਕੇ ਤੇ ਬਸ ਟਾਲ ਦਿੰਦੇ ਸੀਗੇ। ਜਦੋਂ ਕੰਮ ਹੋ ਗਿਆ ਇਹਦਾ ਪਾਗਲ ਹੈ, ਇਹਨੇ ਪਹਿਲਾਂ ਸਿਆਣਾ ਸੀ, ਹੁਣ ਉਹਦੇ ਬਾਅਦ ਜਦੋਂ ਲਾ ਤੇ ਪੈਸੇ ਕਰਤਾ, ਉਹਦੇ ਬਾਅਦ ਪਾਗਲ ਹੋਣ ਲੱਗ ਪਿਆ, ਇਹਦਾ ਪਾਗਲ ਸੀ ਐਵੇਂ ਫਸਾ ਲਏ।
ਗੱਲ ਆਈ, ਉਹਦੇ ਬਾਅਦ ਪਾਗਲ ਵੱਜਣ ਲੱਗ ਪੈਂਦਾ। ਜੇ ਉਦੋਂ ਕੋਈ ਰਾਇ ਦੇ ਦਿੰਦਾ ਤਾਂ ਪੈਸੇ ਬੈਂਕ ਬੁੰਕ 'ਚ ਲੱਗ ਜਾਂਦੇ, ਕੋਈ ਡਾਕਖਾਨੇ 'ਚ ਲੱਗ ਜਾਂਦੇ, ਤਾਂ ਚੱਲ ਨੌਬਤ ਨਹੀਂ ਆਉਂਦੀ ਸੀ। ਤੇ ਆਹ ਨੌਬਤ ਤਾਂ ਆਈ ਆ ਜੀ, ਮੈਨੂੰ ਡੱਲੇ ਵਾਲੇ ਪੈਲੀ ਬੰਦੀ ਸੀ, ਉਹ ਸਾਡਾ ਭਾਂਜਾ ਲੱਗਿਆ ਸੀਗਾ ਕੰਪਨੀ 'ਚ, ਉਹ ਕਹਿੰਦਾ ਕੁਛ ਮਾਮਾ ਇੱਧਰ ਕਰਾ ਦੇ, ਕੁਛ ਕਹਿੰਦਾ ਤੂੰ ਆਇਆ ਨਾਲ, ਨਾਲੇ ਤੇਰੇ ਪੈਸੇ ਇਕੱਠੇ ਹੋ ਜਾਣਗੇ, ਨਾਲੇ ਕਿਤੇ ਚੱਲ ਤੋਰਾ ਫੇਰਾ ਕਰ ਲੇਗਾ ਤੇ ਚੱਲ ਤੇਰੀ ਚੰਗੀ ਬਣੀ ਜਾਵੇ ਵਧੀਆ ਲੋਕਾਂ ਨਾਲ ਵੀ ਚੱਲ ਕੋਈ ਜਾ ਵੜਾਂਗੇ। ਉਹ ਮੈਂ ਇਹਨਾਂ ਕਾਰਨ ਸਗਾ ਤੁਰ ਪਿਆ ਨਾਲ, ਉਹਦੇ ਵਿੱਚੋਂ ਪੰਜਾਹ ਕੁ ਹਜ਼ਾਰ ਰੁਪਇਆ ਆਪਾਂ ਨੂੰ ਵੀ ਕੁਛ ਨਾ ਆ ਗਿਆ ਜਿਵੇਂ ਕਹਿ ਦਈਏ, ਤੇ ਚਲੋ ਪੈਸੇ ਪੂਸੇ ਵੀ ਲੋਕਾਂ ਦੇ ਦਵਾ ਤੇ ਆਪਾਂ ਆਪਾਂ ਨੂੰ ਐ ਹੌਸਲਾ ਹੋ ਗਿਆ ਵੀ ਵਾਕਈ ਪੈਸੇ ਆ ਜਾਣਗੇ, ਤਾਂ ਕਰਕੇ ਸਾਰੇ ਲਾ ਕੇ ਫਸ ਗਏ ਜੀ। ਹਾਂਜੀ।
ਪੈਸਾ ਲਾਉਣ ਤੋਂ ਪਹਿਲਾਂ ਕੁਛ ਨਾ ਤੁਸੀਂ ਸੋਚ ਸਮਝ ਲਿਆ ਕਰੋ, ਵਿਚਾਰਿਆ ਕਰੋ, ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਬਾਰਾਂ ਕਿੱਲੇ ਤੇ ਢਾਈ ਲੱਖ ਨੂੰ ਵਿੱਚ ਸੀ ਕੰਮ ਜੀ, ਕੀ ਨਾ ਹਾਂ ਢਾਈ ਨੂੰ ਢਾਈ ਲੱਖ ਨੂੰ ਜਾਣੀ ਕਿ ਬਾਈ ਜੀ ਨੇ ਕਿੱਲਾ ਪੈਲੀ ਦੇ ਵੇਚੀ ਤੇ ਬਾਰਾਂ ਕਿੱਲੇ ਵੇਚੀ, ਤੇ ਇਹਨਾਂ ਨੇ ਜਾਣੀ ਕਿ ਉੱਥੇ ਲਈ ਆ ਨਾਲ ਫਰੀਦਕੋਟ ਦੇ ਪਿੰਡ ਆ ਗੋਲੇ ਵਾਲਾ, ਉੱਥੇ ਜਾਣੀ ਕਿ ਵੇਚੀ। ਉਦੋਂ ਬਾਅਦ ਇਹਨਾਂ ਨੇ ਪੰਜ ਲੱਖ ਨੂੰ, ਤੇ ਅੱਜ ਲੱਖ ਜ਼ਮੀਨ ਦੀ ਕੀਮਤ ਅੱਜ ਕਿੰਨੀ ਹੈ? ਚਾਲੀ ਤੋਂ ਪੰਤਾਲੀ ਲੱਖ ਆ। ਅੱਜ ਉਹ ਸਾਰੀ ਜ਼ਮੀਨ ਦਾ ਜਾਣੀ ਕਿ ਰੇਟ ਦੀ ਜੇ ਗੱਲ ਕਰੀਏ ਤੇ ਕਿੱਲਾ ਵੀ ਨਹੀਂ ਆਉਂਦਾ। ਤੇ ਉਸ ਟਾਈਮ ਵੇਖੋ ਦੋ ਲੱਖ ਨੂੰ ਇਹਨੇ ਕਿੱਲਾ ਵੇਚੀ। ਹੁਣ ਇੱਕੋ ਇੱਕ ਜ਼ਿਮੀਂਦਾਰ ਕੋਲੇ ਕਮਾਈ ਦਾ ਸਾਧਨ ਜਾਣੀ ਕਿ ਜ਼ਮੀਨ ਹੀ ਰਹਿ ਗਈ, ਜਿਹੜਾ ਜਾਣੀ ਕਿ ਘਾਟੇ ਬੰਦ ਸੌਦਾ ਨਹੀਂਗਾ ਇਹ। ਜੇ ਤੁਸੀਂ ਵੀ ਆਪਦੇ ਕੋਲ ਜ਼ਮੀਨ ਆ ਥੋੜ੍ਹੀ ਘਣੀ ਬਚਾ ਕੇ ਰੱਖੋ, ਇਹਦਾ ਪਤਾ ਨਹੀਂ ਕਦੋਂ ਇਹ ਕਰੋੜਪਤੀ ਤੁਹਾਨੂੰ ਬਣਾ ਸਕਦੇ ਆ। ਇੱਕੋ ਇੱਕ ਜ਼ਮੀਨ ਆ, ਇੱਕੋ ਇੱਕ ਖੇਤੀ ਆ, ਜਿਹੜਾ ਕਮਾਈ ਦਾ ਧੰਦਾ ਰਹਿ ਗਿਆ। ਤੁਸੀਂ ਜਦੋਂ ਪੈਸਾ ਲਾਉਂਦੇ ਆ ਸੋਚ ਸਮਝ ਕੇ ਲਾਇਆ ਕਰੋ, ਬਾਅਦ 'ਚ ਤੁਹਾਨੂੰ ਨਾ ਪਛਤਾਉਣਾ ਪਵੇ, ਇਹੋ ਜਿਹੇ ਜਾਣੀ ਕਿ ਹਾਲਾਤ ਤੁਹਾਡੇ ਤੇ ਨਾ ਆਵੇ। ਤੇ ਸਾਡੀ ਵੀਡੀਓ ਤੁਸੀਂ ਜਿੱਥੋਂ ਦੇਖ ਰਹੇ ਹੋ, ਸਾਡੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਿਓ, ਸਾਡੇ ਜਾਣੀ ਕਿ ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ, ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਬਾਈ ਦੇ ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ। ਤੇ ਆਪਾਂ ਨਵੀਂ ਵੀਡੀਓ ਦੇ ਨਾਲ ਫਿਰ ਤੁਹਾਨੂੰ ਜਲਦ ਮਿਲਾਂਗੇ। ਸਾਨੂੰ ਆਗਿਆ ਦਿਓ, ਧੰਨਵਾਦ।